ਚੱਲ ਚੇਲਿਆ, ਲੇਟ ਬਹੁਤ ਹੋ ਚੱਲੇ ਆਂ।
ਲੇਟ ਤਾਂ ਆਪਾਂ ਐਂ ਹੋ ਗਏ, ਜੇ 10 ਮਿੰਟ ਨਾ ਉਹ ਕਰਦਾ ਤੂੰ, ਫੇਰ ਆਪਾਂ ਨੂੰ ਬੱਸੜੀ ਮਿਲ ਜਾਂਦੀ, ਚੜ੍ਹ ਜਾਂਦੇ।
ਬਸ ਉਹਨਾਂ ਘਰੇ ਬਸ ਦਵਾਈ ਬੂਟੀ ਦੇਣ ਲੱਗ ਗਏ ਨਾ, ਉਹਨਾਂ ਨੇ ਲਈ, ਮਾਈ ਬਹੁਤ ਤੇਜ਼ ਸੀ।
ਮਾਈ ਬਾਹਲੀ ਤੇਜ਼ ਸੀ, ਤੂੰ ਲਾਲਚ ਕਰ ਗਿਆ ਨਾ, ਬੈਠਾ ਰਿਹਾ।
ਮੈਨੂੰ ਐ ਸੀ 5-400 ਦੀ ਕੋਈ ਸੀਸੀ ਦਾ ਕਾਗੜਾ ਲੈ ਲੈਣਗੇ।
ਮੈਂ ਤਾਂ ਤੈਨੂੰ ਕਿਹਾ ਸੀ, ਮੈਂ ਕਿਹਾ ਆਪਾਂ ਟਾਈਮ ਨਾਲ ਵਗ ਚੱਲ।
ਹੁਣ ਫਿਰ ਐਸ ਵੇਲੇ ਕਵੇਲਾ ਹੀ ਬਹੁਤ ਹੋ ਚੱਲਿਆ, ਕੀ ਹੱਲ ਹੈ?
ਹੁਣ ਤਾਂ ਫਿਰ ਐਂ ਕਰਦੇ ਆਂ ਗੁਰੂ ਜੀ।
ਆਪਣਾ ਯਾਰ ਗੁਰਦਿਆਲ ਰਹਿੰਦਾ
ਇੱਥੇ। ਹਾਂ, ਗੁਰਦਿਆਲ ਰਹਿੰਦਾ ਹੈ। ਉਹਦੇ ਕੋਲੇ ਕੱਟ ਲਾਂਗੇ ਰਾਤ, ਹੋਰ ਕੀ ਹੈ।
ਚਾਹ ਪਾਣੀ ਪੀਨੇ ਆਂ, ਮੋਹ ਪ੍ਰੇਮ ਬਣਿਆ, ਕੀ ਪਤਾ ਰਾਤ ਰੱਖ ਲੈਣ।
ਹਾਂ, ਰਾਤ ਤਾਂ ਰੱਖ ਲੂਗਾ ਕਿਤੇ।
ਜਵਾਬ ਨਹੀਂ ਦਿੰਦੇ ਆਪਾਂ ਨੂੰ, ਬਹੁਤ ਵਾਰੀ ਸੁਰਮਾ ਲਿਆ, ਅੱਖ ਦੀ ਸਲਾਈ।
ਹਾਂ, ਕਈ ਵਾਰੀ ਜੋ ਹੁਣ ਵਿਸ਼ਵਾਸ ਵੀ ਨਹੀਂ ਕਰਦਾ ਨਾ ਅਗਲਾ ਜੋਗੀਆਂ ਤੇ।
ਹਾਂ, ਯੋਗ ਐਸਾ ਆ ਚੱਲਿਆ, ਯੋਗ ਮਾੜਾ ਆ ਗਿਆ ਭਗਤਾ।
ਚਲੋ ਆ ਜਾਓ ਜੀ, ਆ ਜਾਓ।
ਚੱਲ ਚੇਲਿਆ, ਫਿਰ ਕਰ ਲੈਨੇ ਆਂ ਪਤਾ।
ਸਵੇਰੇ ਉੱਠ ਕੇ।
ਹਾਂ, ਸਦਿਆਂ ਹੀ ਚੜ੍ਹ ਚੱਲਾਂਗੇ।
ਚੜ੍ਹ ਜਾਂਗੇ, ਟ੍ਰੇਨ ਚੜ੍ਹ ਜਾਂਗੇ।
ਤੜਕੇ ਵਾਲੀ ਬੱਸ। ਬੱਸ ਚੜ੍ਹ ਚੱਲਾਂਗੇ, ਤੜਕੀ ਟ੍ਰੇਨ ਚੜ੍ਹ ਜਾਂਗੇ। ਐਂ ਕਰ, ਬਠਿੰਡੇ ਤੋਂ ਟ੍ਰੇਨ ਚੜ੍ਹੀਏ ਕਿ ਮਾਨਸਾ ਤੋਂ?
ਮਾਨਸਾ ਤੋਂ ਚੱਲੀਏ।
ਐਂ ਸਿੱਧਾ ਬੱਸ ਫੜਾਂਗੇ ਇੱਥੋਂ।
ਬੱਸੜੀ ਫੜ ਹਾਂ, ਹਾਂ।
ਮਿੰਨੀ ਬੱਸ। ਬੱਸ ਤੇ ਚੱਲਾਂਗੇ ਫਿਰ।
ਬਸ ਲੈ ਕੇ ਉੱਥੋਂ ਦਵਾਈ ਬੂਟੀ।
ਹਾਂ।
ਫੇਰ ਆ ਜਾਂਗੇ।
ਇੱਕ ਆਪਾਂ ਉਧਰ ਪਹਾੜਾਂ 'ਚ ਵੀ ਬਹੁਤ ਤੋਰਾ ਫੇਰਾ ਕਰ ਲਿਆ, ਥੱਕੇ ਵੀ ਬਹੁਤ ਪਏ ਆਂ।
ਬਾਹਲਾ ਥੱਕੇ ਪਏ ਆਂ।
ਥੱਕੇ ਪਏ ਆਂ ਜਮਾਂ, ਲੱਤਾਂ ਕੰਮ ਕਰਨੋਂ ਹਟ ਗਈਆਂ।
ਹਾਂਜੀ।
ਉਹ ਲੱਭ ਗਿਆ ਸੀ ਤੈਨੂੰ ਭਲਾ?
ਹਾਂ, ਲੱਭ ਗਿਆ ਸੀ।
ਪਾਨ ਦੀ ਜੜ ਲੱਭ ਗਈ ਸੀ?
ਹਾਂ, ਹਾਂ, ਲੱਭ ਗਈ ਸੀ।
ਬਸ ਫਿਰ ਇਹ ਸਾਰੀਆਂ ਚੀਜ਼ਾਂ ਆਪਣੀ ਬਗਲੀ 'ਚ ਨੇ?
ਹਾਂ, ਹਾਂ, ਸਾਰੀਆਂ ਬਗਲੀ 'ਚ।
ਬਸ ਇਹ ਘਰੇ ਲੈ ਚੱਲ ਕੇ ਕੁੱਟਾਂਗੇ, ਇਹਨਾਂ ਦੀ ਦਵਾਈ ਬਣਾਵਾਂਗੇ, ਜਿਹੜੀ ਕਬਜ਼ ਵਾਲੀ ਦਵਾਈ ਹੁੰਦੀ ਏ।
ਹਾਂ, ਹਾਂ।
ਇਹ ਵੀ ਇੱਥੋਂ ਹੀ ਬਣਦੀ ਏ, ਤੈਨੂੰ ਪਤਾ ਤਾਂ ਹੈ ਸਾਰਾ।
ਉਹ ਮਾਤਾ ਆਪਾਂ ਨੂੰ ਵਧੀਆ ਸੀ, ਕਣਕ ਦਾ ਗੱਟਾ ਚੁਕਾਉਂਦੀ ਸੀ, ਤੂੰ ਨਹੀਂ ਮੰਨਿਆ।
ਓਏ ਨਹੀਂ ਚੁਕਾਉਂਦੀ ਸੀ, ਮੈਨੂੰ ਪਤਾ।
ਕਹਿੰਦੀ ਪੈਸੇ ਹੈ ਨਹੀਂ, ਕਣਕ ਲੈ ਜਾਓ, ਦਵਾਈ ਦੇ ਜਾਓ।
ਫਿਰ ਕਣਕ ਦਾ ਗੱਟਾ ਲੈ ਲੈਂਦੇ ਕਮਲਿਆ, ਮੈਨੂੰ ਤਾਂ ਸੁਣਿਆ ਨਹੀਂ ਹੈ।
ਨਹੀਂ, ਕਹੀ ਜਾਂਦੀ ਸੀ, ਆਵਾਜ਼ ਮਾਰੀ ਸੀ।
ਅੱਛਾ।
ਹਾਂ।
ਚੱਲ ਕੋਈ ਨਹੀਂ, ਤੜਕੇ ਗੇੜਾ ਦੇ ਦਾਂਗੇ।
ਤੜਕੇ ਤਾਂ ਆਪਾਂ ਜਾਵਾਂਗੇ।
ਇੱਕ ਗੇੜਾ ਕੱਢ ਚੱਲਾਂਗੇ, ਕੀ ਪਤਾ ਬਣ ਜੇ।
ਚੱਲ, ਹਾਂ, ਹਾਂ, ਚੱਲਾਂਗੇ।
ਐਂ ਕਰ ਲੈ, ਸੌਂ ਜਾਂਗੇ। ਕੀਰਾਂ ਪਤਾ ਤਾਂ ਲੈ ਯਾਰ, ਮੈਨੂੰ ਸ਼ੱਕ ਜਿਹਾ ਪੈਂਦਾ ਹੈਂ?
ਘਰ ਤਾਂ ਇਹੀ ਹੈ ਨਾ? ਇਹੀ ਘਰ ਹੈ।
ਇਹ ਨਹੀਂ ਘਰ ਯਾਰ, ਮੈਨੂੰ ਤੇ ਹੋਰ ਲੱਗਣ ਡਿਆ, ਇੱਥੇ ਗੇਟ ਕੱਪਾ ਨਹੀਂ ਸੀ ਉਦੋਂ।
ਲਾ ਤਾਂ ਹੋਣਾ ਅਗਲੇ ਨੇ।
ਹੈਂ?
ਲਾ ਤਾਂ ਹੋਣਾ, ਆਵਾਜ਼ ਮਾਰ ਲੈਣਾ।
ਕੀ ਪਤਾ ਲੱਗਦਾ ਯਾਰ, ਲਾ ਤਾ ਹੋਵੇ ਫਿਰ, ਹੋਰ ਨਾ ਕਿਤੇ ਪੰਗਾ ਲੈ ਕਿਤੇ ਕੋਈ ਟੰਬਾ ਮਾਰੇ ਅੱਧੀ ਰਾਤ।
ਨਹੀਂ ਗੁਰੂ ਜੀ, ਤੁਸੀਂ ਆਵਾਜ਼ ਮਾਰੋ। ਨਹੀਂ, ਨਹੀਂ, ਐਂ ਨਹੀਂ ਮਾਰਦਾ।
ਹੈਂ?
ਐਂ ਆਪਾਂ ਕਿਹੜਾ ਚੋਰ ਆਂ?
ਇਹ ਵੀ ਗੱਲ ਠੀਕ ਏ ਤੇਰੀ।
ਤੂੰ ਆਵਾਜ਼ ਦੇ।
ਚੱਲ। ਗੁਰਦਿਆਲ ਸਿਉਂ, ਬੋਲ ਮਾਰਨਾ ਯਾਰ।
ਗੁਰਦਿਆਲ ਸਿਉਂ।
ਓ ਗੁਰਦਿਆਲ, ਕੀ ਹਾਲ ਨੇ ਭਾਈ?
ਸੁੱਤਾ ਪਿਆ ਨਾ।
ਉੱਠਣ ਨਹੀਂ ਡਿਆ।
ਲੇਟ ਹੋ ਗਏ ਗੁਰੂ ਜੀ ਆਪਾਂ ਬੜੇ।
ਲੇਟ ਹੋ ਚੱਲੇ ਆ, ਫਿਰ ਸੌਂ ਜਾਂਦਾ ਅਗਲਾ ਜਿੰਦਾ ਗੋਡਾ ਲਾ ਕੇ।
ਜੇ ਨਾ ਟੱਕਰ ਆਇਆ ਕਿੱਥੇ ਰਾਤ।
ਇੱਕ ਗੱਲ ਹੋਰ ਏ।
ਹਾਂ।
ਉਹ ਦਾਲਚੀਨੀ ਦੀ ਜੜ ਲਾਹ ਲਈ ਸੀ ਸਾਰੀ?
ਹਾਂ, ਲਾਹ ਲਈ, ਲਾਹ ਲਈ, ਲਾਹ ਲਈ।
ਛਿੱਲ।
ਲਾਹ ਲਈ।
ਇਹਨੂੰ ਦੇ ਕੇ ਚੱਲਾਂਗੇ।
ਹਾਂ, ਇਹਨੂੰ ਦੇ ਕੇ ਚੱਲਾਂਗੇ।
ਇਹਦਾ ਕੁੜਕੂ ਦਾਣਾ ਕੰਮ ਛੱਡ ਗਿਆ, ਮੈਨੂੰ ਪਤਾ, ਇਹਨੇ ਦੋ ਵਾਰੀ ਦਵਾ ਲਿਆ ਸੀ ਮੇਰੇ।
ਅੱਛਾ, ਹਾਂ, ਹੁਣ ਕੰਮ ਕਰਦਾ ਉਹ।
ਉਹ ਕੰਮ ਕਰਦਾ ਏ ਹੁਣ। ਇਹਨੂੰ ਉਹ ਪਾਨ ਦੀ ਜੜ ਤੇ ਉਹ ਦਿੱਤਾ ਸੀ ਮੈਂ।
ਹਾਂ, ਚਲੋ ਮਾਰੋ ਵਾਜ।
ਹਾਂ। ਗੁਰਦਿਆਲ ਓ।
ਆ ਗਿਆ, ਆ ਗਿਆ, ਬੋਲਿਆ।
ਹੈਂ? ਓ ਬਾਬੇ, ਆਏ ਆਂ ਬੜੀ ਦੂਰੋਂ। ਗੁਰਦਿਆਲ ਸਿਓ, ਨਾਲ ਆਇਆ ਮੁਕੰਦ।
ਹਾਂ।
ਹੋਰ ਜੀ, ਕੀ ਹਾਲ ਏ ਸਰਦਾਰ ਜੀ?
ਠੀਕ ਆ, ਠੀਕ ਆ। ਹੋਰ ਮੁਕੰਦ ਨਾਥ?
ਕੱਛ ਚ ਹੋਇਆ ਫਿਰਦਾ ਮੈਨੂੰ ਲੱਗਦਾ ਕੰਜਰ ਦਾ।
ਕੱਛ ਚ ਹੋਇਆ ਫਿਰਦਾ।
ਘਰ ਦੀ ਕੋਲੋਂ ਤਾਂ ਨਹੀਂ ਉੱਠ ਕੇ ਆਇਆ?
ਉੱਥੋਂ ਹੀ ਉੱਠ ਕੇ ਆਇਆ।
ਹੋਰ?
ਆ ਜਾਓ, ਲੰਘਿਓ, ਲੰਘਿਓ ਜੀ ਇਸ ਵੇਲੇ।
ਕੀ ਹਾਲ ਚਾਲ ਜੀ?
ਵਧੀਆ, ਵਧੀਆ।
ਤੁਹਾਡੀ ਬੱਸ ਲੰਘ ਗਈ।
ਬੱਸ ਲੰਘ ਗਈ?
ਲੇਟ ਹੋ ਗਏ।
ਬੱਸ ਲੰਘ ਚੱਲੀ ਸੀ ਅੱਡੇ ਤੋਂ, ਅਸੀਂ ਆਖਿਆ ਚੱਲ ਗੁਰਦਿਆਲ ਕੋਲੇ ਰਾਤ ਕੱਟ ਲੈਂਦੇ ਆਂ।
ਰਾਤ?
ਹੋਰ ਯਾਰ।
ਰਾਤ ਤਾਂ ਬਾਬਾ ਅਸਲ ਪੁੱਛੇ ਨਾ, ਮੇਰੇ ਘਰ ਦੀ ਹੋ ਰਹੀ ਆ ਬਿਮਾਰ ਆ। ਅੱਛਾ। ਤੇ ਮੈਂ ਤਾਂ ਆਪ ਰੋਟੀ ਤੋਂ ਭੁੱਖਾ ਪਿਆ, ਜੇ ਤਾਂ ਤੁਸੀਂ ਐਂ ਪੈਣਾ ਤਾਂ ਪੈ ਜਾਓ।
ਵਾਹ ਤੇਰੇ ਕਾਮਲਿਆ ਭਗਲਿਆ ਲੋਕਾ।
ਦਵਾਈ ਦਿਓ ਗੁਰੂ ਜੀ।
ਤੇਰੀ ਤਾਂ ਬੜੀ ਕਿਸਮਤ ਜਾਗੀ, ਮੌਕੇ ਤੇ ਦਵਾ ਦੇ ਦਾਂਗੇ, ਸੈੱਟ ਹੋ ਚੱਲੀ ਏ।
ਚੱਲ ਹਾਂ, ਫੇਰ ਠੀਕ ਆ, ਠੀਕ ਕਰ ਦੋ।
ਹਾਂ।
ਫੇਰ ਤੁਹਾਨੂੰ ਦੋ ਰੋਟੀਆਂ ਪਕਾ ਕੇ ਖਵਾ ਦੂੰ, ਨਾਲੇ ਮੈਂ ਖਾ ਲੂੰਗਾ।
ਮੈਂ ਕਹਿਣਾ ਯਾਰ, ਅੱਜ ਨਵੀਆਂ ਜੜੀਆਂ ਬੂਟੀਆਂ ਤੁਹਾਡੇ ਕੋਲੇ।
ਆ ਜਾਓ, ਲੰਘਿਓ, ਹੈ, ਹੈ।
ਦੌਰੀ ਹੈ, ਦੌਰੀ? ਰਗੜਨੀਆਂ ਪੈਣਗੀਆਂ ਦਵਾ।
ਆਹੋ, ਉਹ ਮਾਂ ਦੱਸਤਾ ਯਾ।
ਹਾਂ, ਹਾਂ, ਉਹ ਕੁੱਟਣ ਵਾਲਾ।
ਉਹ ਬਾਹੇ ਵਾਲਾ, ਮੋਟੇ ਵਾਲਾ।
ਘੋਟਾ ਜਿਹਾ।
ਆਹੋ, ਆਹੋ, ਹੈਗਾ।
ਚੱਲ, ਚੱਲ ਫੇਰ।
ਆ ਜਾਓ, ਲੰਘਿਓ, ਲੰਘ ਚਲੋ।
ਓ ਬਾਈ, ਖੜ ਜਾ ਚੇਲਿਆ।
ਹਾਂਜੀ, ਹਾਂਜੀ, ਆ ਜਾਓ।
ਖੜ ਜਾ ਯਾਰ ਤਰਸੇਮ ਸਿਓ ਡਰਾਈਵਰਾ, ਹੌਲੀ ਚੱਲ। ਹੋਰ ਠੀਕ ਠਾਕ ਏ ਸਾਰਾ, ਸੁੱਖ ਸ਼ਾਂਤੀ?
ਵਧੀਆ, ਵਧੀਆ, ਆਪਣੇ ਦੱਸੋ।
ਇਹ ਬੰਬੂ ਘਾਟ ਜੇ ਦੋ ਆਪਣੇ ਹੀ ਨੇ?
ਇਹ ਫਿਰ ਮੀਂਹ ਪੈਂਦਾ ਸੀ, ਅੰਦਰ ਹੀ ਲਾ ਤੇ ਨਾਥ ਜੀ।
ਨਾ ਠੀਕ ਏ, ਫਿਰ ਅੰਦਰ ਚੰਗਾ ਲੋਹਾ ਫਿਰ।
ਤੜਕੇ ਨਾ ਸਟਾਰਟ ਨਹੀਂ ਹੁੰਦੇ ਜੀ।
ਅੱਛਾ, ਅੱਛਾ, ਠੰਡੇ ਹੋ ਜਾਂਦੇ ਆ ਫਿਰ।
ਹਾਂ, ਖੜਾ ਹੋਵੇ।
ਚਲੋ ਵਧੀਆ, ਇਹ ਨਵਾਂ ਪਾ ਤਾ ਫਿਰ ਸਾਰਾ।
ਹਾਂ, ਹਾਂ, ਇੱਕ ਹੀ ਬਣਾਈ ਹੈ ਜੀ।
ਪਹਿਲਾਂ ਤਾਂ ਤੂੰ ਐ ਲਾ ਲੈ, ਬਸ ਬੋਤਲ ਲੈ ਜਾਂਦੇ, ਵਾਹਣਾਂ ਚ ਜਾਂਦੇ।
ਹਾਂ, ਹਾਂ।
ਖੁੱਲ੍ਹੀ ਜਗ੍ਹਾ ਹੈ ਨਾ, ਖੁੱਲ੍ਹੀ ਜਗ੍ਹਾ ਬਣ ਗਈ।
ਪਹਿਲਾਂ ਤਾਂ ਆਪਣੇ ਤੂੰ ਹੀ ਚੇਲਿਆ ਡਲੇ ਨਾਲ ਹੀ ਪੂੰਝ ਆਉਂਦਾ ਸੀ।
ਹਾਂ, ਗੁਰੂ
ਉਦੋਂ ਗੱਲਾਂ ਹੋਰ, ਇਹ ਛੋਟਾ ਜਿਹਾ ਹੁੰਦਾ।
ਹੁਣ ਨਹੀਂ ਕੋਈ ਜਰਦਾ ਜੀ, ਹੁਣ ਕਿਸੇ ਦੇ ਵੱਟ ਤੇ ਬਹਿ ਜਾ ਟੱਟੀ ਨਾ।
ਹੁਣ ਤੇ ਅਗਲਾ ਟੰਬਾ ਲੈ ਕੇ ਮਗਰ ਪੈ ਜਾਂਦਾ।
ਅਗਲਾ ਚਿੱਤੜ ਛਾਂਗ ਦਿੰਦਾ।
ਇਹ ਵੀ ਗੱਲ ਠੀਕ ਹੈ, ਜ਼ਮਾਨਾ।
ਸਾਡੇ ਕਿਉਂ ਬੈਠਾ ਭਾਈ?
ਇਹ ਯੁੱਗ ਬਹੁਤ ਭੈੜਾ ਆ ਚੱਲਿਆ।
ਹਾਂ, ਹਾਂ।
ਕਿਸੇ ਨੂੰ, ਬੰਦੇ ਨੂੰ ਬੰਦਾ ਵੇਖ ਕੇ ਰਾਜੀ ਨਹੀਂ ਹੈ।
ਨਾ, ਨਹੀਂ, ਤੜਕੇ ਨੱਥ ਦੇ ਨਾ।
ਗੁਰੂ ਜੀ, ਅੰਦਰ ਪਵਾਂਗੇ।
ਰੇਲੀ ਵਾਲਿਆਂ ਨੂੰ ਲੈਨ ਲੱਗੀ ਜਾਂਦੀ ਹੁੰਦੀ ਸੀ ਤੜਕੇ ਪਹਿਲਾਂ ਬਾਹਰ ਨੂੰ, ਦੇਖ ਲੈ।
ਬਾਹਲਾ ਪਹਿਲੇ ਤੇ ਅੰਦਰ ਪਵਾਂਗੇ ਫਿਰ।
ਦੇਖ, ਆ ਮੰਜਾ ਜੀ, ਆ ਜਾਓ।
ਹੈਂ?
ਆ ਜਾਓ, ਜੇ ਕੋਈ ਬਾਹਰ ਡਾਹਣਾ ਤਾਂ ਬਾਹਰ ਡਾਹ ਦਿੰਨਾ।
ਤੇਰੀ ਮਰਜ਼ੀ ਹੈ, ਕਿਵੇਂ ਕਰੀਏ ਫਿਰ?
ਅੰਦਰ ਹੀ ਪੈ ਜਾਂਗੇ।
ਹੈਂ?
ਅੰਦਰ ਹੀ ਪਾਵਾਂਗੇ।
ਅੰਦਰ ਪੈਣਾ?
ਅੰਦਰ ਮੀਂਹ ਕਣੀ ਆ ਜਾਂਦੀ ਹੈ ਕਈ ਵਾਰ।
ਬਾਰਿਸ਼ ਦਾ ਟਾਈਮ।
ਮੌਸਮ ਬਹੁਤ ਖਰਾਬ ਹੋ ਚੱਲਿਆ।
ਆ ਜਾਓ ਨਾ।
ਇਹ ਵੀ ਭਰਾਵਾ ਜ਼ਿਮੀਂਦਾਰ ਬਹੁਤ ਤੰਗ ਨੇ।
ਹੋਰ।
ਬਾਰਿਸ਼ ਪੈਂਦੀ ਏ, ਕਣਕ ਝੋਨਾ ਪੱਕਿਆ ਪਿਆ ਸਾਰਾ।
ਆਇਆ ਨਾਥ ਜੀ, ਆਇਆ।
ਆਇਆ, ਆਇਆ। ਨਾਲੀ ਬਹੁਤ ਚੜ੍ਹ ਚੱਲੀ ਏ, ਸੱਚ ਮੈਂ ਸੁਣਿਆ।
ਆਹੋ, ਬਹੁਤ ਚੜ੍ਹ ਗਈ।
ਕਹਿੰਦੇ
ਇੱਥੇ ਰੱਖੇਗਾ ਕਿ ਬਾਹਰ ਹੀ ਰੱਖ ਲੇਗਾ, ਲੁੰਗ ਲਾਣਾ ਹੈ ਤੇਰਾ?
ਨਾ, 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 ਦਵਾਈਆਂ
ਦਵਾਈਆਂ ਬੜੀਆਂ ਮਹਿੰਗੀਆਂ ਐ।
ਅੱਛਾ ਜੀ।
ਬੜੀਆਂ ਮਹਿੰਗੀਆਂ, ਇਹ ਤੇ ਜਾਨ ਹੈ ਇਹਨਾਂ ਚ ਸਾਡੀ।
ਆ ਇੰਨੀਆਂ ਕਿੰਨੀਆਂ ਕੁ ਮਹਿੰਗੀਆਂ ਚੱਕੀ ਫਿਰਦਾ?
ਇਹ ਤਾਂ ਬੜੀ, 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 ਬੜੀ ਵੱਡੀ ਚੀਜ਼ ਹੈ ਇਹਨਾਂ ਦੇ ਵਿੱਚ ਤਾਂ।
ਬਾਈ।
ਪੁੱਛ ਹੀ ਨਾ ਤੂੰ।
ਲੈ, ਪਾਣੀ ਧਾਣੀ ਪਿਆਵਾਂ?
ਪਾਣੀ ਤੇ ਪਿਆ ਦੇ ਯਾਰ, ਬੜੀ ਦੂਰੋਂ ਆਏ ਆ। ਚੱਲ ਬਹਿ ਜਾ ਯਾਰ, ਇਹ ਕੀ ਡਰ ਹੈ?
ਚੰਗੇ ਲਾ ਰੱਖੇ ਗੱਦੇ ਗੁੱਦੇ।
ਗੱਦੇ ਗੁੱਦੇ ਬੜੇ ਵਧੀਆ ਕਰਿਆ।
ਬਹਿ ਬਹਿ ਨਾਥ ਜੀ।
ਇਹ ਫਿਰ ਵੱਡਾ ਹੀ ਬੈੱਡ ਬਣਾਤਾ।
ਹਾਂਜੀ, ਵੱਡਾ ਹੀ ਬਣਾ ਤਾ ਮੈਂ ਨਾਥ ਜੀ।
ਅੱਛਾ, ਅੱਛਾ, ਅੱਛਾ।
ਆਏ ਸੀ ਨਾ।
ਇੱਕ ਤੇਰਾ ਮੁੰਡਾ ਸੀ ਛੋਟਾ ਜਿਹਾ, ਉਹ
ਇਹ ਬੈੱਡ ਨਾ ਪੱਕਾ ਤਾਂ ਬਣਾਤਾ।
ਹਾਂ।
ਅੱਗੇ ਤੀਜੇ ਚੌਥੇ ਦਿਨ ਮੈਂ ਰਾਤ ਨੂੰ ਮੰਜਾ ਭੰਨ ਹੀ ਦਿੰਦਾ ਸੀ।
ਅੱਛਾ, ਅੱਛਾ।
ਪਰ ਮੈਂ ਮਿਸਤਰੀ
ਜ਼ੋਰ ਵੱਧ ਲਾਉਂਦਾ ਸੀ।
ਦਵਾਈ ਦਿੱਤੀ ਸੀ ਮੈਂ, ਉਹ ਕੰਮ
ਵੱਧ ਜ਼ੋਰ ਲਾ।
ਤੁਸੀਂ ਦਵਾਈ ਦਿੱਤੀ ਸੀ, ਉਹ ਕੰਮ ਕਰ ਗਈ।
ਹਾਂ, ਹਾਂ।
ਫਿਰ ਮਿਸਤਰੀ ਮੈਨੂੰ ਕਹਿੰਦਾ, "ਤਾਇਆ ਰੋਜ਼ ਹੀ ਕਹਿੰਦਾ ਮੰਜੇ ਦੀ ਬਾਹੀ ਤੋੜ ਲੈਣਾ, ਕਦੇ ਸਿਰ ਤੋੜ ਲੈਣਾ।" ਮੈਂ ਕਿਹਾ, "ਭਾਈ, ਜ਼ੋਰ ਵੱਧ ਵੱਜ ਜਾਂਦਾ ਕਈ ਵਾਰੀ।"
ਠੀਕ ਹੈ ਗੱਲ, ਠੀਕ।
ਫਿਰ ਮੈਂ ਪੱਕਾ ਹੀ ਬਣਾਤਾ ਜੀ, ਮੈਂ ਕਿਹਾ, "ਲੈ ਹੁਣ ਨਹੀਂ ਟੁੱਟਦਾ।"
ਇਹ ਗੁਰੂ ਜੀ ਪਰਿਵਾਰ ਪਿਆ ਇਹਨਾਂ ਦਾ?
ਇਹ ਗੁਰਲਾਲ ਕੌਣ ਪਿਆ ਹੈ?
ਇਹ ਤਾਂ ਮੇਰੇ ਘਰ ਦੀ ਹੈ ਨਾਥ ਜੀ।
ਅੱਛਾ, ਅੱਛਾ, ਤੇਰੇ ਘਰ ਦੀ।
ਹਾਂ, ਫਿਰ ਮੈਂ ਇੱਥੇ ਸਿਰ ਜਿਹਾ ਮੰਡੀ ਜਾਂਦਾ ਸੀ ਨਾ ਜੀ।
ਫਿਰ ਆਪਣਾ ਕਿੱਧਰ ਚੱਲ ਚੱਲਿਆ ਜੀ?
ਮੁੰਡਾ ਇੱਥੇ ਮਾਲ ਡੰਗਰ ਬੰਨ੍ਹਦਾ ਹੁਆ, ਧੂੰਆਂ ਧਾਂਆਂ ਪਾਉਂਦੇ ਆ ਜੀ।
ਚਲੋ, ਇਹ ਵੀ ਠੀਕ ਹੈ, ਚੰਗੀ।
ਮੱਛਰ ਹੀ ਬਾਹਲਾ ਨਾਥ ਜੀ,
ਮੱਛਰ ਬੜਾ ਇਹ ਤੇ ਬੜਾ, ਕੀ ਪੁੱਛਦਾ ਹੈ ਗੁਰਦਿਆਲ ਤੋਂ।
ਪੱਖਾ ਹੀ ਲਵਾ ਲਓ ਜੀ।
ਖਾ ਜਾਂਦਾ ਪੱਟ ਕੇ।
ਕੋਈ ਪੱਖਾ ਹੀ ਲਵਾ ਲਓ।
ਪੱਖਾ ਨਹੀਂ ਚਲਾਉਂਦੇ ਇਹ।
ਮੱਛਰ ਖਾਈ ਜਾਂਦਾ।
ਆਹ।
ਨਾ ਜੀ, ਨਲੀਆਂ ਲੱਗ ਜਾਂਦੀਆਂ ਪੱਖਾ ਚਲਾ ਕੇ ਰਾਤ ਨੂੰ।
ਘਰ ਦੀ ਬਿਮਾਰ ਹੋ ਰਹੀ ਹੈ, ਤਾਂ ਕਰਕੇ ਬੰਦ ਕਰਿਆ।
ਮੁੰਡਾ ਨਾਥ ਜੀ ਇੱਥੇ ਹੀ ਆ, ਪਸ਼ੂ ਡੰਗਰ ਬੰਨ੍ਹਦਾ, ਧੂੰਆਂ ਧਾਂਆਂ ਪਾਈ ਜਾਂਦਾ, ਮੱਛਰ ਹੀ ਵਾਲਾ।
ਇਹ ਮੱਛਰ ਬੜਾ ਹੀ, ਕੀ ਪੁੱਛਦਾ।
ਪੁੱਛ ਨਾ, ਮੈਂ ਕਿਹਾ ਰਾਤ ਨੂੰ ਪਸ਼ੂਆਂ ਨੂੰ ਟਿਕਣ ਨਹੀਂ ਦਿੰਦਾ।
ਮੱਛਰ ਬੜਾ ਹੀ, ਸਾਨੂੰ ਪੱਟ ਕੇ ਖਾ ਗਿਆ। ਇੱਥੇ ਮੱਛਰ ਆਏ, ਚੇਲਾ ਕਹਿੰਦਾ ਮੱਛਰ ਬੜਾ ਬਾਬਾ।
ਅੱਛਾ ਜੀ।
ਮੈਂ ਆਖਿਆ ਇਹ ਤੇ ਹੁਣ ਕੋਈ ਹੱਲ ਵੀ ਨਹੀਂ ਹੈ।
ਫਿਰ ਤੁਸੀਂ ਟੂਬ ਜੀ ਰੱਖਿਆ ਕਰੋ ਜੀ।
ਉਹ ਅਸੀਂ ਫਿਰ ਅੱਜ ਲੇਟ ਹੋ ਗਏ, ਉਹ ਇਸ ਵੇਲੇ ਤੇ ਘਰ ਨੂੰ ਪਹੁੰਚ ਜਾਂਦੇ।
ਹਾਂ, ਲੇਟ ਹੋ ਗਏ। ਆਏ ਕਿੱਧਰ ਉਲਝ ਗਏ?
ਬਸ ਉਹ ਇੱਕ ਤੁਹਾਡੇ ਪਿੰਡ ਮਾਈ ਸੀਗੀ।
ਅੱਛਾ।
ਉਹ ਦਵਾਈ ਬੂਟੀ ਕਹਿੰਦੀ ਲੈਣੀ ਏ। ਅਸੀਂ ਆਖਿਆ ਚਲੋ ਭਾਈ ਲੈ ਲੈ, ਉਹਦੇ ਗੋਡੇ ਦੁਖਦੇ ਸੀ।
ਅੱਛਾ, ਉਹ ਪਰਲੀ ਫਿਰਨੀ ਤੇ ਨਹੀਂ ਕਰਕੇ?
ਹਾਂ, ਹਾਂ, ਪਰਲੇ ਪਾਸੇ।
ਆ ਉਹਦੇ ਜੰਮੀ ਖੜੇ ਨਾਥ ਜੀ ਗੋਡੇ।
ਉਹ ਕਹਿੰਦੀ ਕਦੇ ਤਾਂ ਕਹਿੰਦੀ ਪੈਸੇ ਹੈ ਹੀ ਨਹੀਂ, ਕਦੇ ਕਹਿੰਦੀ ਕਣਕ ਦੇ
ਮਸ਼ੀਨ ਚੱਲਣ ਕਰਕੇ ਗੋਡੇ ਘਸ ਗਏ ਉਹਦੇ, ਕਹਿੰਦੇ।
ਪਤਾ ਨਹੀਂ ਕੀ ਗੱਲ ਬਣੀ ਏ।
ਗੋਡਿਆਂ ਤੋਂ ਕੰਮ ਵਾਹਲਾ ਲੈਤਾ ਨਾਥ ਜੀ ਉਹਨੇ।
ਗੋਡਿਆਂ ਦੀ ਗਰੀਸ ਚੱਲ ਚੱਲੀ ਉਹਦੀ।
ਹਾਂ।
ਗਰੀਸ ਚੱਲ ਚੱਲੀ, ਉਹ ਦਵਾਈ ਅਸੀਂ ਦੇਣ ਲੱਗੇ, ਲਈ ਨਾ ਹੈ।
ਹੋ ਜੂ ਸੈੱਟ ਜੀ?
ਸੈੱਟ ਹੋ ਜੂ 10 ਦਿਨਾਂ 'ਚ।
ਉਹ ਤਾਂ ਫਿਰ ਮੈਂ ਕਰਕੇ ਕਹਿ
ਦੇਸੀ ਦਵਾ।
ਹੋਈ ਨਹੀਂ ਮੇਰੀ ਮੰਮੀ ਸੈੱਟ ਕੇ?
ਨਾ, ਹੋਈ ਨਹੀਂ ਯਾਰ, ਪਾਲਾ ਜਿਹਾ ਲੱਗਦਾ ਸੀ, ਮੈਂ ਫਿਰ ਕੂਲਰ ਬੰਦ ਕਰਤਾ।
ਅੱਛਾ।
ਹਾਂ।
ਕੋਈ ਤੇ ਗੋਲੀ ਗਾਲੀ ਦਿੱਤੀ ਨਹੀਂ ਕਿ?
ਗੋਲੀ ਤਾਂ ਦਿੱਤੀ ਆ, ਤੇ ਡਾਕਟਰ ਕੀ ਆਂਹਦਾ?
ਡਾਕਟਰ ਕਹਿੰਦਾ ਅੱਧੀ ਰਾਤ ਨੂੰ ਨਹੀਂ ਆਉਂਦਾ, ਕਹਿੰਦਾ ਮੇਰਾ ਟਾਈਮ ਨਹੀਂ ਹੈਗਾ, ਕਹਿੰਦਾ ਨਾ ਜਾਣੇ ਗਲਤ ਟੀਕਾ ਲੱਗ ਗਿਆ, ਕਹਿੰਦਾ ਔਖਾ ਹੋ ਜੂਗਾ ਰਾਤ ਬਰਾਤੇ।
ਅੱਛਾ ਜੀ।
ਹਾਂ।
ਉਹ ਫਿਰ ਕੰਜਰ ਨੇ ਦਾਰੂ ਨਾ ਪੀ ਰੱਖੀ ਹੋਵੇ ਕਿਤੇ।
ਪਤਾ ਨਹੀਂ, ਉਹੀ ਬਹਾਨੇ ਬਣਾਈ ਗਿਆ ਆਪਦੇ ਕੋਲੋਂ। ਤੇ ਆ ਬਾਬੇ
ਇਹ ਮੁੰਡਾ ਹੀ।
ਇਹ ਪਛਾਣੇ ਨਹੀਂ ਕਿ?
ਨਾ, ਮੈਂ ਨਹੀਂ ਪਛਾਣਿਆ।
ਇਹ ਤਾਂ ਹੈਗਾ ਮੁਕੰਦ ਨਾਥ।
ਅੱਛਾ।
ਇਹ ਇਹਦਾ ਚੇਲਾ ਕੀ ਡਰਾਈਵਰ ਨਾਲ ਨੇ ਜੀ?
ਹਾਂ, ਤਰਸੇਮ ਕਹਿ ਦਿੰਦੇ ਆ ਊਂ।
ਹਾਂ, ਤਰਸੇਮ ਨਾਥ।
ਅੱਛਾ ਬਾਬਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਬਾ।
ਹੋਰ ਠੀਕ ਆ ਬੇਟਾ? ਠੀਕ ਆ।
ਠੀਕ ਆ, ਠੀਕ ਆ।
ਇਹ ਵੱਡਾ ਹੋ ਚੱਲਿਆ ਫਿਰ।
ਹਾਂ, ਫਿਰ ਵੱਡਾ ਤਾਂ ਦਿਨੋਂ ਦਿਨ ਹੋਣਾ ਹੀ।
ਛੋਟਾ ਜਿਹਾ ਸੀ।
ਛੋਟਾ ਜਿਹਾ ਸੀ ਉਦੋਂ, ਪਹਿਲੇ ਹੀ ਗੇੜਾ ਮਾਰਿਆ, ਤੇਰੇ ਹਾਣੀ ਹੈ ਇਹ।
ਖੇਡਦਾ ਹੁੰਦਾ ਸੀ, ਆਪਣੇ ਕੋਲੇ ਨਹੀਂ ਆਇਆ ਸੀ?
ਹਾਂ, ਆਉਂਦਾ ਸੀ, ਛੋਟਾ ਜਿਹਾ ਹੁੰਦਾ ਇਹ।
ਉਦੋਂ ਤਾਂ ਤੇਰੇ ਕੋਲ ਨਾਥ ਬਾਹਲਾ ਮੋਹ ਕਰਦਾ ਸੀ ਨਾ।
ਹਾਂ, ਇਹਨੂੰ ਅਸੀਂ ਚੁੰਘਣ ਵਾਲੀ ਦਵਾਈ ਦਿੱਤੀ।
ਹਾਂ, ਉਹ ਉਹਦੇ ਨਾਲ ਬਾਹਲਾ ਸਰੀਰ ਫੁੱਲ ਗਿਆ ਤਾਂ।
ਅੰਗੂਠਾ ਚੁੰਘਣ ਵਾਲੀ।
ਹਾਂ।
ਆਪਾਂ ਇਹਨੂੰ ਕਹਿ ਕੇ ਗਏ ਸੀ ਵੀ ਤੈਨੂੰ ਤੋਤਾ ਲਿਆ ਕੇ ਦੇਵਾਂਗੇ ਨਾ।
ਤੋਤਾ ਬੜਾ ਸ਼ੌਕੀਨ ਹੈ ਤੋਤੇ ਦਾ।
ਹਾਂ, ਬੜਾ ਸ਼ੌਕੀਨ ਸੀ।
ਫਿਰ।
ਤੋਤਾ ਨਹੀਂ ਲਿਆਂਦਾ ਸਾਡੇ, ਯਾਦ ਭੁੱਲ ਗਿਆ ਫਿਰ।
ਮਤਲਬ ਤੁਸੀਂ ਮਸ਼ਕਰੀਆਂ ਕਰੀ ਗਏ ਜਵਾਕ ਨਾਲ।
ਨਹੀਂ ਨਹੀਂ, ਮਸ਼ਕਰੀਆਂ ਕਾਹਦੀਆਂ, ਉਧਰ ਪਹਾੜਾਂ 'ਚ ਤੋਤੇ ਰਹਿੰਦੇ ਆ, ਲਾਲ ਮੋਢੀ ਕੀ ਨਹੀਂ ਸੀ?
ਆਓ।
ਬਾਬਿਆਂ ਨੂੰ ਪੁੱਛ ਲੈ ਕੋਈ ਦਵਾਈ ਹੈਗੀ, ਮੰਮੀ ਨੂੰ ਦੇ ਦੇਣਗੇ।
ਓਏ ਆਂਹਦਾ ਸੀ ਨਾਥ, ਕਹਿੰਦਾ ਮੈਂ ਦੇ ਦੂੰ, ਠੀਕ।
ਨਾ, ਦਵਾਈ ਦੇ ਦਾਂਗੇ ਮਾਈ ਨੂੰ, ਹੋਰ ਠੀਕ ਏ ਵੱਲ।
ਬਾਹਲਾ ਨਾ ਨਾਥ ਜੀ, ਸਿਰ ਦੁਖਦਾ ਏ ਕਹਿੰਦੀ।
ਬੋਲਿਆ ਵੀ ਨਹੀਂ ਜਾਂਦਾ।
ਜੀ, ਨਾ।
ਇਹ ਤੇ ਫਿਰ ਬੜੀ ਬਿਮਾਰ ਹੋ ਚੱਲੀ ਏ।
ਹੋਰ।
ਆਹ ਲੱਤਾਂ ਮੰਡਦੇ ਕਈ ਵਾਰੀ ਲੋਟ ਹੋ ਜੇ।
ਮੰਡੀਆਂ ਜੀ, ਸਿਰ ਵੀ ਮੰਡਿਆ ਮੈਂ ਤਾਂ 10 ਮਿੰਟ ਹੋ ਗਏ।
ਇਹ ਮਾਈ ਤੇ ਫਿਰ ਸਾਹ ਵੀ ਮੱਠਾ ਕਰ ਗਈ, ਮੈਨੂੰ ਲੱਗਦਾ ਊਂ ਨਾ ਸਵਾਸਾਂ ਦੀ ਪੂੰਜੀ ਪੂਰੀ ਕਰ ਜੇ।
ਨਾ ਨਾ, ਇਹ ਨਹੀਂ ਕਰਦੀ ਐ ਕਿ ਬੋਲ ਬੋਲ ਦਿਓ।
ਡਰਾਈਵਰਾ, ਬੜੀ ਬਿਮਾਰ ਏ ਮਾਈ।
ਮਾਈ ਨੂੰ ਦਵਾਈ ਦਿੰਨੇ ਆ।
ਦਵਾ ਦੇਸੀ ਦੇ ਦਈਏ?
ਦੇ ਦੇ।
ਪਾਲਾ ਲੱਗਦਾ ਜੀ ਕਹਿੰਦੀ ਇੱਕ ਤਾਂ।
ਇਹ ਅੱਗੇ ਹੀ ਬਿਮਾਰ ਪਈ ਆ, ਕਿਤੇ ਆਪਣੇ ਵੱਲ ਨਾ ਲੈ ਜੇ ਬਈ ਬਾਬਿਆਂ ਨੇ ਦੇਸੀ ਦਵਾ ਦਿੱਤਾ।
ਬਾਬਾ, ਐਂ ਕਰ ਕੋਈ
ਗੁਰੂ ਜੀ, ਤੁਸੀਂ ਪੈ ਜਾਓ ਨਾਲ।
ਬੋਲਣਾ ਵੀ ਬੰਦ ਏ।
ਹਾਂਜੀ ਨਾਥ ਜੀ, ਬਸ ਬੋਲਦੀ ਨਹੀਂ ਐ, ਕੰਬਣੀ ਜਿਹੀ ਛਿੜੀ ਜਾਂਦੀ ਆ। ਮੈਂ ਪੱਖਾ ਬੰਦ ਕਰਤਾ।
ਗੁਰੂ ਜੀ, ਨਿਗਿਆਸ ਦੇ ਦਿਓ ਇਹਨੂੰ।
ਹਾਂ।
ਨਿਗਿਆਸ ਦੇ ਦਿਓ।
ਕੋਈ ਦਵਾਈ ਆ?
ਨਹੀਂ ਨਹੀਂ।
ਇਹ ਕਣੀਆਂ ਚ ਆ ਗਈ, ਜਾਮ ਹੋ ਗਈ।
ਜਾਮ ਹੋ ਗਈ।
ਜਾਮ ਹੋ ਗਈ, ਤੱਤਾ ਠੰਡਾ ਹੋ ਗਿਆ।
ਹਾਂ, ਹੋਇਆ ਤਾਂ ਹੀ ਹੈ ਨਾਥ ਜੀ।
ਹਾਂ, ਸਰਦ ਗਰਮ ਹੋ ਗਿਆ, ਤੇਰੀ ਮੰਮੀ ਲੱਗਦੀ।
ਹਾਂ, ਗੋਹਾ ਗਰਮ ਸਰਦ ਜੀ।
ਹਾਂ।
ਅੱਛਾ, ਚਲੋ।
ਇਹਨੂੰ ਭਾਫ ਦਵਾਓ ਜੀ ਇੱਕ।
ਹਾਂ, ਮੀਂਹ ਕਣੀ ਚ ਪਸ਼ੂਆਂ ਨੂੰ ਨੀਰਾ ਚਾਰਾ ਨਾਲ ਹੀ ਰਲਵਾਈ ਗਈ।
ਅੱਛਾ, ਅੱਛਾ।
ਮੈਂ ਤਾਂ ਚੱਲ ਜਵਾਨ ਸੀ, ਤੁਰਿਆ ਫਿਰ ਨਾਲ ਤੁਰੀ ਫਿਰੀ, ਬਿਮਾਰ ਹੋ ਗਈ।
ਹਾਂ, ਬੋਲਣਾ ਬੰਦ ਹੋ ਗਿਆ।
ਹਾਂ, ਹਾਂ।
ਮੁੜਕਾ ਮੜਕਾ ਆਇਆ ਸੀ, ਕਿਤੇ ਕਣੀਆਂ ਪਈਆਂ।
ਦੰਦਲ ਦੁੰਦਲ ਤਾਂ ਨਹੀਂ ਪਏ?
ਹਾਂਜੀ?
ਦੰਦਲ ਦੁੰਦਲ।
ਨਾ, ਦੰਦਲ ਨਹੀਂ ਪਈ, ਊਂ ਬੁਖਾਰ ਆ ਕਾਂਬੇ ਦਾ।
ਦੂਜਾ ਬੁਖਾਰ ਏ।
ਹਾਂ।
ਮੱਛਰ ਕਰਕੇ ਵੀ ਹੋ ਜਾਂਦਾ ਬੁਖਾਰ।
ਹੈ ਨਾ ਸੀ।
ਹਾਂ।
ਟੀਕਾ ਨਾ ਮੈਂ ਤੀਜੇ ਚੌਥੇ ਦਿਨ ਲਾ ਦਿੰਦਾ ਕਰ ਯਾਰ, ਮੱਛਰ ਫੇਰ ਵੀ ਨਾ ਲੜ ਗਿਆ ਯਾਰ।
ਨਹੀਂ, ਤੂੰ ਕਿਵੇਂ ਟੀਕਾ ਲਾ ਦਿੰਦਾ ਓਏ?
ਦਵਾਈ ਬੂਟੀ ਦੇ ਦੇਣੇ ਇਹਨੂੰ ਮੰਨ ਲਾ।
ਇਸ ਕਰਕੇ ਇਹਦਾ ਲੱਕ ਸੁੱਕ ਗਿਆ ਫਿਰ।
ਸਾਡੇ ਨਾ
ਕੰਜਰ ਦਿਆ, ਸ਼ਰਮ ਕਰ, ਕੋਲੇ ਮੁੰਡਾ ਬੈਠਾ।
ਨਹੀਂ, ਮੈਂ ਕੀ ਕਰਦਾ ਨਾ ਨਾਥ ਜੀ, ਸਰਤਾਰੂ ਚ ਗੋਲੀਆਂ ਲਿਆਉਣਾ ਹੁੰਦਾ ਕੜੈਨ ਦੀਆਂ। ਉਹ ਫਿਰ ਇੱਕ ਇੱਕ ਸਾਰਾ ਟੱਬਰ ਸਾਡਾ ਰਾਤ ਨੂੰ ਦੁੱਧ ਨਾਲ ਲੈ ਲੈਂਦਾ ਪੈਣ ਵੇਲੇ।
ਅੱਛਾ, ਅੱਛਾ।
ਉਹ ਫਿਰ ਉਹਦੇ ਨਾਲ ਬੁਖਾਰ ਨਹੀਂ ਹੁੰਦਾ ਜੀ, ਗਰਮੀ ਗਰਮੀ।
ਨਹੀਂ, ਤੁਸੀਂ ਕਾਮਲੇ ਹੋ, ਦੇਸੀ ਦਵਾ ਖਾਇਆ ਕਰੋ, ਮੈਡੀਕਲ ਛੱਡੋ।
ਦੇਸੀ ਫਿਰ ਕਿੱਥੋਂ ਲੈ ਕੇ?
ਬਾਬਿਆਂ ਕੋਲੋਂ ਪੁੜੀਆਂ ਲਓ।
ਤੂੰ ਇੱਕ ਤਾਂ ਗੇੜਾ ਹੀ ਬਾਹਲੇ ਚਿਰ ਬਾਅਦ ਮਾਰਦਾ ਗਾ।
ਸਾਡਾ ਹੋਰ ਬੜੇ ਦੂਰ ਪਹਾੜਾਂ ਦੇ ਵਿੱਚ ਐਤਕੀਂ ਦਵਾਈਆਂ ਲਿਆਏ ਆ, ਬਸ ਤੈਨੂੰ ਪਤਾ ਹੈ, ਟਾਈਮ ਲੱਗ ਜਾਂਦਾ।
ਆ, ਦੂਰ ਨਿਕਲ ਜਾਂਦੇ ਹੋ।
ਹਾਂ, ਕੋਈ ਚਾਹ ਦੀ ਘੁੱਟ ਨਹੀਂ ਪਈ?
ਹਾਂ, ਚਾਹ ਪਿਆ ਦਿੰਨੇ ਆ ਨਾਥ ਜੀ, ਹੁਣੀ ਕਰੀ ਪਈ ਆ ਓਏ।
ਪਈ ਆ ਬਾਬਾ, ਹੁਣੀ ਬਣਾਈ।
ਦੇਖ ਨਾ ਯਾਰ, ਪਾ ਫਿਰ ਦੋ ਗਲਾਸਾਂ ਦੇ ਮਾੜੀ ਮਾੜੀ।
ਯਾਰ। ਯਾਰ ਮੁੰਡਿਆ ਬੜਾ ਤੂੰ ਤੇ।
ਇੱਕ ਤਾਂ ਯਾਰ, ਨਾ ਤਾਂ ਮੈਨੂੰ ਵੀ ਗੋਡਿਆਂ ਦੀ ਦਵਾਈ।
ਰੋਟੀ ਮਿਲੂਗੀ ਜੀ? ਰੋਟੀ ਮਿਲੂਗੀ?
ਕਿਹੜੇ ਪਰੌਂਠੇ ਮਿਲਣਗੇ? ਚੁੱਪ ਕਰਕੇ ਰਾਤ ਕੱਟ ਲੈ। ਅੱਗੇ ਤੇ ਉਹ ਮਰੀ ਪਈ ਐ, ਉੱਤੋਂ ਇਹ ਹੀ ਆਪ ਨੇ ਇਹ ਕਾਮਲੇ।
ਨਾ ਤਾਂ ਮੈਨੂੰ ਵੀ ਭਰਾਵਾ ਗੋਡਿਆਂ ਦੀ ਦੇ ਕੇ ਜਾਈਂ ਦਵਾਈ ਤੜਕੇ।
ਨਾ, ਜ਼ਰੂਰ ਦੇ ਕੇ ਜਾਵਾਂਗੇ ਤੈਨੂੰ।
ਹੋਰ ਯਾਰ।
ਗੋਡੇ ਤੇਰੇ ਸਾਈਕਲ ਵਾਂਗੂ ਚੱਲਣ ਲਾ ਦਿਆਂਗੇ, ਵਾਹ ਤੇਰੇ।
ਅੱਛਾ ਜੀ।
ਬੜੇ ਦੇਸੀ।
ਫੇਰ ਤਾਂ ਬਚਾ ਹੀ ਦੇਵੇਂ ਭਰਾਵਾ, ਜਾਮ ਹੀ ਹੋ ਗਈ ਯਾਰ।
ਬਸ ਸਾਡੇ ਕੋਲੇ ਰਗੜਨ ਵਾਲੀ ਦਵਾਈ ਹੈ, ਕੇਰਾਂ ਹਜੇ ਰਗੜ ਦਿਆਂਗੇ ਇੱਥੇ ਤੈਨੂੰ।
ਅੱਛਾ, ਰਗੜੀ ਤਾਂ ਇਹ ਭਰਾਵਾ ਜਾਣੀ ਨਹੀਂ।
ਨਹੀਂ, ਅਸੀਂ ਆਪ ਰਗੜ ਕੇ ਦੇਵਾਂਗੇ।
ਹਾਂ, ਫੇਰ ਠੀਕ ਆ।
ਆਓ ਬਾਬਾ ਜੀ, ਚਾਹ ਪੀ ਲਓ।
ਵਾਹ ਓਏ ਤੇਰੇ ਕੰਜਰ ਦਿਆ, ਧੋਤੇ ਸੀ ਗਲਾਸ?
ਧੋਤੇ ਸੀ।
ਪਾਪ ਲੱਗੂ ਬੜਾ।
ਨਾ, ਨਾ ਜੀ।
ਜੇ ਜੂਠਿਆਂ 'ਚ ਪਿਆ ਸੀ।
ਨਾ, ਨਾ ਜੀ।
ਪਹਿਲੇ ਕੈਂਪਰ ਚੋਂ ਪਾ ਦੇ ਇਸ ਗਲਾਸ 'ਚ ਮੂਧੇ 'ਚ ਮੈਨੂੰ। ਇਹ ਤੇ ਮੇਰਾ ਗਲਾਸ ਇਹਦੇ 'ਚ ਪਾ ਕੇ ਉਹ।
ਇਹਦੇ ਵੀ ਬੈਰਿੰਗ ਟੁੱਟੇ ਪਏ ਆ।
ਹੈਂ? ਐਂ ਇਹ ਕਿਉਂ ਕਰੀ ਜਾਂਦਾ ਓਏ?
ਆਓ। ਮੈਂ ਤੇਰੇ ਲੱਤਾਂ ਵੰਡਦਾ ਜੀ।
ਚਲੋ ਵੰਡੋ, ਵੰਡੋ ਭਾਈ।
ਕਿਵੇਂ, ਠੀਕ ਆ ਹੁਣ ਤੂੰ?
ਹਾਂ।
ਠੀਕ ਆ ਜੀ।
ਪੁੱਛ ਲੈ, ਪੁੱਛ ਲੈ, ਪੁੱਛ ਲੈ।
ਪਹਿਲਾਂ ਨਾਲੋਂ ਫਰਕ ਆ।
ਫਰਕ ਆ?
ਹਾਂ।
ਫੇਰ ਤਾਂ ਹੋ ਗਈ ਠੀਕ ਆ।
ਆ ਇਹ ਗਲਾਸ।
ਮੈਂ ਕਿਹਾ ਇਸ ਤਾਂ ਰੋਟੀ ਵੀ ਨਹੀਂ ਖਾਧੀ ਉਦੋਂ ਦੀ ਪਈ ਜਦੋਂ ਦੀ।
ਰੋਟੀ ਛੱਡ ਗਈ?
ਨਾ ਫੇਰ ਜੇ ਬਿਮਾਰੀ ਹੋ ਗਈ, ਰੋਟੀ ਛੱਡਣਾ ਹੀ ਆ।
ਹਾਂ, ਹਾਂ, ਇਹ ਵੀ ਗੱਲ ਸਹੀ ਹੈ।
ਨਾ, ਸਾਡੀ ਵੀ ਰੋਟੀ ਛੁੱਟ ਗਈ ਭਰਾਵਾ।
ਅੱਛਾ ਜੀ।
ਖਾਧੀ ਨਹੀਂ, ਫਿਰ ਪਕਾਉਣ ਵਾਲਾ ਕੌਣ ਆ?
ਗੁਰੂ ਜੀ, ਚਾਹ ਹੀ ਠੰਡੀ ਦੇਤੀ।
ਚਾਹ ਠੰਡੀ ਦੇਤੀ।
ਉਹ ਪੀ ਲਾ ਭਰਾਵਾ, ਜਿਹੀ ਜੀ ਹੈਗੀ ਆ ਹੁਣ।
ਇਹੀ ਮਿਲਦੀ ਹੈ।
ਹਾਂ, ਹੁਣ ਜਿਹੜਾ ਬਿਮਾਰ ਪਈ ਹੈ, ਰੋਟੀ ਟੁੱਕ ਕਰਨ ਵਾਲੀ ਤਾਂ ਭਰਾਵਾ ਨਾ ਤਾਂ।
ਨਾ ਪਾਪਾ, ਤੂੰ ਵੀ ਪੀ ਲੈ ਚਾਹ।
ਹੈਂ?
ਚਾਹ ਫਿਰ ਮੈਨੂੰ ਲੱਗਦਾ ਆਪ ਕਰੀ ਲੱਗਦੀ ਹੈ।
ਹਾਂ, ਮੁੰਡੇ ਨੇ ਕਰੀ ਆ ਜੀ।
ਅੱਛਾ, ਅੱਛਾ, ਤਾਂ ਹੀ ਫਿਰ ਉਹੀ ਜੀ ਚਾਹ ਬਣਾ
ਹਾਂ, ਮਿੱਠਾ ਘੱਟ ਪਿਆ, ਇਹਨੂੰ ਕਰਨ ਦਾ ਪਤਾ ਨਹੀਂ ਨਾ ਸੀ ਚਾਹ ਜੀ।
ਸਿੱਖ ਜੂ ਹੌਲੀ ਹੌਲੀ ਜਦੋਂ ਮੰਮੀ ਪੂਰੀ ਹੋ ਗਈ।
ਹੈਂ?
ਉਹ ਗੱਲ ਕਰਦੇ ਆ ਵੀ ਜਦੋਂ ਮੰਮੀ ਸਹੀ ਹੋ ਗਈ।
ਹਾਂ।
ਸਿਖਾ ਦੂਗੀ।
ਸਿਖਾ ਦੂ, ਸਿਖਾ ਦੂ।
ਜਿਹੜੇ ਲੋਟ ਹਿਲਦੀ ਤਾਂ ਹੈ ਨਹੀਂ, ਮੈਨੂੰ ਲੱਗਦਾ ਮਰੀ ਪਈ ਹੈ।
ਹਾਂ, ਮਰੀ ਦੀ ਪੂਜਾ ਕਰੀ ਜਾਂਦਾ ਹੈ।
ਪੀ ਲੈ ਘੁੱਟ।
ਲੈ ਭਰਾਵਾ, ਪਾਣੀ ਮਾਰਤੀ ਗਲਾਸਾਂ ਚ।
ਹੱਕ ਬਣਦਾ।
ਤੇ ਬਾਬਾ ਜੀ, ਕਿਹੜੇ ਪਿੰਡੋਂ ਆਏ ਹੋ ਤੁਸੀਂ? ਕਿਹੜੇ ਪਿੰਡੋਂ ਆਏ ਹੋ?
ਪੰਨੀ ਵਾਲਾ।
ਬੜੀ ਦੂਰੋਂ ਆਏ ਆ ਇੱਥੇ ਪਹਾੜਾਂ ਦੇ ਵਿੱਚੋਂ।
ਉਹ ਮੋਟਾ ਪੰਨੀ ਵਾਲਾ ਸਰਸੇ ਕੋਲ ਰਹਿ ਗਿਆ ਜਿਹੜਾ।
ਹਾਂ, ਉਹ ਸਾਡੇ ਕੁੱਲ ਮਿਲਾ ਕੇ ਪਿੰਡ ਨਹੀਂ ਹੈਗੇ, ਅਸੀਂ ਤੁਰੇ ਫਿਰਦੇ ਆ ਬਸ।
ਜੱਦੀ ਪਿੰਡ ਤਾਂ ਤੁਹਾਡਾ ਬਾਪਾ ਹੀ ਹੈ ਨਾ?
ਹਾਂ, ਜੱਦੀ ਪਿੰਡ ਤੇ ਉਧਰ ਹੈ, ਪਰ ਅਸੀਂ ਇੱਥੇ ਰਹਿੰਦੇ ਆ, ਸਰਦੂਲਗੜ੍ਹ ਵੀ ਰਹਿ ਜਾਂਦੇ ਆ ਕਈ ਵਾਰ। ਇੱਥੇ ਸਾਡਾ ਡੇਰਾ ਟਿਕਾਣਾ ਹੈ।
ਅੱਛਾ।
ਓਏ ਸਾਧਾਂ ਦਾ ਤੇ ਨਾਥਾਂ ਨਾਲ ਜੋਗੀਆਂ ਦਾ ਕਿਹੜੇ ਟਿਕਾਣੇ ਹੁੰਦੇ ਆ?
ਉੱਥੇ ਸਾਡਾ ਬੜੇ ਜਥੇਬੰਦੀ ਰਹਿੰਦੀ ਹੈ ਪੂਰੀ।
ਮੋਹ ਪ੍ਰੇਮ ਦੀ ਗੱਲ ਹੁੰਦੀ ਹੈ ਬਾਬਾ।
ਹਾਂ, ਮੋਹ ਪ੍ਰੇਮ ਦੀ ਗੱਲ ਹੁੰਦੀ ਹੈ, ਹਰ ਇੱਕ ਕੋਲੇ ਰਹਿ ਜਾਂਦੇ ਆ।
ਇਹ ਤਾਂ ਦੇਖ ਲੈ ਤੂੰ।
ਬਾਕੀ ਬਾਬਾ ਮੰਗਣਾ ਕਿਹੜਾ ਸੌਖਾ ਪਿਆ।
ਮੰਗਣਾ ਬਹੁਤ ਔਖਾ ਹੈ। ਇਹ ਜ਼ਿੰਦਗੀ ਨੂੰ ਕਿਸੇ ਨੂੰ ਮੰਗਣ ਨਾ ਲਾਵੇ ਰੱਬ।
ਹਾਂ, ਸਹੀ ਗੱਲ ਆ।
ਅਗਲਾ ਤਾਅਨੇ ਮਾਰਦਾ ਗੇਟ ਚੋਂ, ਭਜਾ ਦਿੰਦਾ, ਕੋਈ ਗਾਲ ਦਿੰਦਾ।
ਸਹੀ ਗੱਲ ਹੈ ਜੀ।
ਬਾਬਾ, ਫਿਰ ਕੁੱਤੇ ਕਾਤੇ ਤਾਂ ਨਹੀਂ ਪਏ ਸਾਡੇ ਪਿੰਡ ਦੇ ਮਗਰ ਤੁਹਾਡੇ?
ਨਾ ਨਾ, ਕੁੱਤੇ ਸਾਡੇ ਕੋਲੇ ਖੁੰਡਾ ਸੀ।
ਅੱਛਾ।
ਕੁੱਤਿਆਂ ਨੂੰ ਫੇਰ ਦਿੰਦੇ।
ਕਿਵੇਂ ਆ? ਹਟ ਗਿਆ ਸਿਰ ਤੇ?
ਹਾਂ, ਪੁੱਛ ਲੈ ਭਾਈ।
ਹੈਂ?
ਅੱਗੇ ਨਾਲੋਂ ਫਰਕ ਆ।
ਫਰਕ ਆ।
ਇਹ ਮੂੰਹ ਫਿਰ ਕਿਵੇਂ ਤਾਂ ਇਹਨੂੰ ਚੱਕੀ ਪਈ ਹੈ?
ਇਹ ਵੀ ਮੱਛਰ ਲੜਦਾ ਹੀ ਤਾਂ ਮੂੰਹ ਤੇ ਲੈ ਲਿਆ।
ਹਾਂ, ਇਹ ਸੋਜਾ ਹੋ ਰਿਹਾ।
ਨਾ ਸੋਜਾ ਕਾਹਨੂੰ ਆ?
ਹਾਂ।
ਐ ਕਿਉਂ ਹੱਥ ਲਾਈ ਜਾਂਦਾ ਯਾਰ ਨਾਥਾ ਮੇਰੀ ਬਹੂ ਦੇ?
ਨਾ ਨਾ, ਆਪਾਂ ਨੂੰ ਕੀ ਲੋੜ ਹੈ?
ਮੁੰਡਾ ਫਿਰਦਾ ਕੋਲੇ, ਭੈੜਾ ਲੱਗਦਾ ਯਾਰ।
ਚੱਲ ਨਾਥਾ, ਮੈਂ ਤਾਂ ਪੈਣ ਲੱਗਿਆ, ਆਰਾਮ ਕਰਦਾ।
ਪੈ ਜਾ ਚੇਲਿਆ, ਕੋਈ ਨਾ, ਆਰਾਮ ਕਰ ਲੈ।
ਕਰ ਲੈ ਆਰਾਮ ਭਾਈ।
ਪੈ ਜਾਣ ਦੇ ਮੁੰਡਿਆ, ਇਹਨੂੰ ਪੈ ਜਾਣ ਦੇ।
ਕੋਈ ਗੱਲ ਨਹੀਂ ਬਾਬਾ, ਲੱਤਾਂ ਘੁੱਟਾਂਗੇ।
ਐ ਕਰ ਲੈ ਲੱਤਾਂ ਸਿੱਧੇ ਇੱਧਰ ਆ।
ਹਾਂ, ਲੱਤਾਂ ਪਾ।
ਇੱਧਰ ਲਾ ਲਾ ਸਿਰਾ।
ਇਹ ਲੱਤਾਂ ਐ ਪਰਾਂ ਨੂੰ।
ਬਾਬਾ, ਲੱਤਾਂ ਘੁੱਟਾਂਗੇ।
ਓਏ ਉਰਾਂ ਕਰ ਲਾ।
ਕੋਈ ਨਾ।
ਬਣਾਉਣੇ ਇੱਧਰ ਫੋਟੋਆਂ ਨੇ ਸਾਡੀਆਂ, ਧੂਪ ਬੱਤੀ ਕਰਦੇ ਆ।
ਬਸ ਕੋਈ ਨਹੀਂ।
ਇਹਨੂੰ ਕਹੇ।
ਕੋਈ ਨਾ, ਪੈ ਜਾਣ।
ਨਹੀਂ ਨਾਥ ਜੀ, ਅਸੀਂ ਮਾੜਾ ਗਿਣਦੇ ਆ।
ਅੱਛਾ, ਮਾੜਾ ਗਿਣਦੇ।
ਹਾਂ, ਵੀ ਪੈਰ ਨਹੀਂ ਅਸੀਂ ਉੱਧਰ ਕਰਦੇ, ਜਿੱਧਰ ਇਹ ਧੂਪ ਬੱਤੀ ਕਰ ਦਿੰਦੇ ਨਾ।
ਹਾਂ, ਇਹ ਤੇ ਗੱਲ ਸਹੀ ਹੈ।
ਹਾਂ, ਦੇਵੀ ਦੇਵਤਿਆਂ ਨੂੰ ਫਿਰ ਅਪਮਾਨ ਜਿਹਾ ਹੋ ਜਾਂਦਾ।
ਠੀਕ ਹੈ ਗੱਲ, ਸਹੀ ਗੱਲ ਹੈ।
ਆਹ ਕੌਣ ਆ ਰਹੇ ਜੀ, ਰੌਲਾ ਜਿਹਾ ਪਾਈ ਜਾਂਦੇ ਆ?
ਪਾਣੀ ਤਾਂ ਬਾਹਲਾ ਨਾਥ ਜੀ, ਫਨਾਹ ਕਰਤਾ ਪਾਣੀ ਨੇ ਤਾਂ ਬੜਾ।
ਲੋਕ ਬੜੇ ਲੱਗੇ ਖੜੇ ਆ ਤੁਹਾਡੇ ਪਿੰਡ ਕਹਿੰਦੇ ਆ।
ਹਾਂ, ਬੰਨ੍ਹ ਤੇ ਲੱਗ ਰਿਹਾ, ਦਿਨ ਰਾਤ ਲੱਗ ਰਿਹਾ।
ਅਸੀਂ ਅੱਜ ਸਵੇਰ ਦੀ ਇੱਥੇ ਆ ਤੁਹਾਡੇ ਪਿੰਡ ਹੀ।
ਅੱਛਾ।
ਬੜੇ ਲੋਕ ਲੱਗ ਰਹੇ ਆ, ਕਈਆਂ ਘਰੇ ਬੁੜੀਆਂ ਦੇ ਗਏ ਆ ਅਸੀਂ, ਮੰਗਣ ਗਏ ਆ ਕਈਆਂ ਦੇ।
ਅੱਛਾ।
ਬੁੜੀਆਂ ਕਹਿੰਦੀਆਂ ਸਾਡੇ ਬੰਦੇ ਤਾਂ ਉੱਥੇ ਨਾਲੀ ਤੇ ਨੇ, ਟਰੈਕਟ ਲਾ ਰੱਖੇ ਆ।
ਹੁਣ ਤਾਂ ਕੱਲੀਆਂ ਪਿੰਡ 'ਚ ਬੁੜੀਆਂ ਬੁੜੀਆਂ ਹੀ ਹੁੰਦੀਆਂ ਜੀ। ਅੱਛਾ। ਬੰਦੇ ਤਾਂ ਸਾਰੇ ਬੰਨ੍ਹ ਤੇ ਹੁੰਦੇ ਆ।
ਇਹ ਵੀ ਗੱਲ ਠੀਕ ਹੈ।
ਜੀ, ਸੁਣਦੇ ਨਹੀਂ।
ਸੇਵਾ ਕਰਦੇ ਆ।
ਹਾਂ, ਕੋਈ ਪਿੰਡ ਚੋਂ ਕੋਈ ਲੰਗਰ ਪਾਣੀ ਇਕੱਠਾ ਕਰਕੇ ਲੈ ਗਏ, ਚਾਹ ਲੈ ਗਏ।
ਚਾਹ ਲੈ ਗਏ।
ਗੱਟੇ ਲੈ ਗਏ।
ਐਵੇਂ ਕਹਿ ਦਈਏ, ਸਵੇਰੇ ਲੰਗਰ ਵੀ ਖਾ ਕੇ ਆਏ ਆ ਉੱਥੋਂ।
ਹਾਂ, ਚੱਲਦਾ ਜੀ ਸਾਡੇ ਬੰਨ੍ਹ ਤੇ।
24 ਘੰਟੇ ਚੱਲੀ।
24 ਘੰਟੇ ਚਾਹ ਦਾ ਤੇ ਰੋਟੀ ਦਾ, ਕੋਈ ਆਵੇ ਘਰੇ।
ਚਾਹ ਵੀ ਪੀ ਕੇ ਆਏ, ਠੰਡਾ ਵੀ ਪਿਆਇਆ, ਉੱਥੇ ਬੜਾ ਰੌਣਕ ਮੇਲਾ ਹੈ।
ਹਾਂ, ਰੌਣਕ ਮੇਲਾ ਲੱਗਾ ਦਾ ਆਪਣਾ ਭਾਅ ਦੀ ਬਣੀ ਹੈ ਸਾਡੀ।
ਭਾਅ ਦੀ ਵੀ ਬਣੀ ਆ, ਊਂ ਵੀ ਲੋਕ ਬੜੇ ਇਕੱਠ ਹੈ।
ਹਾਂ, ਇਕੱਠ ਤਾਂ ਫਿਰ ਡਰਦੇ ਆ ਨਾ ਜੀ, ਕੀ ਪਤਾ ਕਿਹੜੇ ਵੇਲੇ ਖੁੱਲ੍ਹ ਜੇ ਬੰਨ੍ਹ।
ਹਾਂ, ਇਹ ਵੀ ਗੱਲ।
ਔਖਾ ਹੋ ਜਾਊਗਾ ਜੀ, ਫਸਲਾਂ ਮਾਰ।
ਨਹੀਂ, ਪਾਣੀ ਨਾਲੀ ਦਾ ਟੁੱਟ ਵੀ ਗਿਆ ਅੱਗੇ ਦੱਸਦੇ ਆ।
ਇਹ ਘੱਗਰ ਦਰਿਆ ਦਾ?
ਹਾਂ, ਨਾਲੀ ਦਾ।
ਹਾਂ, ਸਰਸੇ ਵਾਲੇ ਪਾਸੇ ਆ ਦੇ ਜੀ।
ਸੋਡੇ ਵਾਲੇ ਪਾਸੇ ਟੁੱਟਿਆ ਜੀ।
ਹੈਂ?
ਸੋਡੇ ਵਾਲੇ ਪਾਸੇ ਕਹਿੰਦੇ ਆ ਭੰਡਾਰੀ।
ਭੰਡਾਰੀ ਟੁੱਟ ਗਿਆ?
ਹਾਂ, ਟੁੱਟ ਗਿਆ ਜੀ ਕਹਿੰਦੇ।
ਇਹ ਤਾਂ ਫਿਰ ਨਾਥ ਤਾਂ ਫਿਰ ਬਾਹਰ ਸੀ ਨਾ, ਬਾਹਰੋਂ ਪਿੰਡ ਤਾਂ ਗਏ ਨਹੀਂ।
ਅਸੀਂ ਤੇ ਇੱਧਰ ਮਾਨਸਾ ਨੂੰ ਜਾਣਾ, ਇਹ ਤੇ ਭੰਡਾਰੀ ਇੱਧਰ ਰਹਿ ਗਿਆ ਫਿਰ।
ਇਹ ਫਿਰ ਉੱਧਰ ਗਏ ਨਹੀਂ ਨਾ ਆਪਦੇ ਪਿੰਡ।
ਜੀ ਸੁਣਦੇ ਨਹੀਂ?
ਹੈ?
ਬੋਲਦੇ ਨਹੀਂ?
ਬੋਲੀ ਜਾਂਦੀ ਏ, ਕੀ ਕਹਿੰਦੀ ਐ?
ਹਾਂ ਆ ਬਾਬਾ ਆਇਆ, ਕੋਈ ਦਵਾਈ ਦੂਈ ਲੈਣੀ ਹੈ ਕਿ?
ਹਾਂ,
ਆ ਰੌਲਾ ਜਿਹਾ ਕੌਣ ਪਾਈ ਜਾਂਦਾ?
ਹੈ?
ਆ ਰੌਲਾ ਜਿਹਾ ਕਾਹਦਾ ਪਾ ਰੱਖਿਆ?
ਓਏ ਉਹੀ ਆ ਮੁਕੰਦ ਨਾਥ।
ਪੈ ਜਾ, ਪੈ ਜਾ ਮਾਈ, ਕੋਈ ਨਾ ਪੈ ਜਾ।
ਪੈ ਜਾ, ਸਿਰ ਨੱਪਣਾ।
ਨਾ, ਮੈਂ ਕਿਹਾ ਕਿਤੇ ਕੋਈ ਲੜੀ ਜਾਂਦਾ ਹੈਗਾ।
ਲੈ ਮੰਨ ਦੇ ਨਾ ਸਿਰ।
ਨਾ ਨਾ, ਚੱਲ ਠੀਕ ਆ, ਅੱਗੇ ਨਾਲੋਂ ਫਰਕ ਆ
ਹਾਂ, ਫੇਰ ਮੰਨ ਦੇ।
ਠੀਕ ਆ, ਫਿਰ ਪੈ ਜਾ ਘੰਟਾ ਕੁ ਹੋਰ ਯਾਰ।
ਮੈਨੂੰ। ਹਾਂ, ਫਰਕ ਆ।
ਫਿਰ ਐ ਕਰੀ, ਰੋਟੀਆਂ ਲਾ ਦੀ ਚੰਗਾ ਚਾਰ।
ਠੀਕ ਆ, ਹਾਂ, ਕੋਈ ਨਾ, ਲਾ ਦੂੰਗੀ।
ਨਾ ਨਾ, ਅਸੀਂ ਕੋਈ ਗੱਲ ਨਹੀਂ, ਕੋਈ
ਆ ਦੋ ਦੋ ਤਾਂ ਇਹਨਾਂ ਨੇ ਤੇ ਦੋ ਦੋ ਸਾਡੀਆਂ ਦਾ ਵੀ।
ਠੀਕ ਆ।
ਗੱਲ ਨਹੀਂ, ਖਾ ਕੇ ਆਏ ਆ ਇੱਥੋਂ ਲੰਗਰ ਖਾ ਕੇ।
ਨਾ ਨਾ ਜੀ, ਠੀਕ ਹੋ ਗਈ, ਉਦੋਂ ਬਾਅਦ ਰੋਟੀ ਵੀ ਖਵਾਵਾਂਗੇ ਤੁਹਾਨੂੰ।
ਚੱਲ ਕੋਈ ਨਾ, ਹੁੰਦਾ ਹੀ ਹੈ।
ਕੋਈ ਨਾ, ਹੁਣ ਤੁਹਾਨੂੰ ਪਾਣੀ ਪਾਈ ਜੀ?
ਨਾ ਨਾ, ਬਸ ਮਿਹਰਬਾਨੀ ਹੈ।
ਥੱਕੇ ਹੋਵੋਗੇ ਸਾਰੇ ਦਿਨ ਦੇ।
ਆ ਥੱਕੇ ਤੇ ਹੈਗੇ ਆ ਜਿਹੜੀ ਗੱਲ, ਬਸ ਕੋਈ ਗੱਲ ਨਹੀਂ, ਇੱਥੇ ਪੈ ਚੱਲੇ ਆ।
ਹਾਂ, ਚਲੋ ਕੱਪੜਾ ਲੀੜਾ ਹੋਊ ਤੁਹਾਡੇ ਕੋਲੇ ਬਦਲਣ ਨੂੰ ਮੈਂ ਕਿਹਾ।
ਹਾਂ, ਬਾਦਲ ਨੂੰ ਕੀ ਹੁੰਦਾ?
ਨਹੀਂ ਬਾਬਾ, ਮੇਰੇ ਸ਼ਰਟਾਂ ਪਾ ਲਈ।
ਅੱਛਾ
ਨਾ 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 ਨਾ, ਅਸੀਂ ਆਪਦੇ ਬਸ, ਆਪਦੇ ਆਪਦੇ।
ਆਪਦੇ ਹੀ ਬਾਣਾ ਪਾ ਕੇ ਰੱਖਦੇ ਹੋ? ਅੱਛਾ
ਕਿਉਂ ਜੀ, ਪਾਉਂਦੇ ਨਹੀਂ ਹੁੰਦੇ ਨਾਥ ਦੂਜੇ ਦਾ।
ਇਹ ਨਾ ਨਾ, ਬਗਾਨਾ ਨਹੀਂ ਪਾਉਂਦੇ ਅਸੀਂ ਬਸ।
ਹਾਂ, ਇਹ ਤਨ ਤੇ ਬਗਾਨਾ ਕੱਪੜਾ ਲਾਉਂਦੇ ਨਹੀਂ,
ਅੱਛਾ,
ਨਾ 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 ਨਾ, ਹਾਂ,
ਆਪਦਾ ਚੋਲਾ ਹੀ ਲੱਗਦੇ ਆ।
ਪਵਿੱਤਰ ਕੱਪੜਾ।
ਹਾਂ, ਪਵਿੱਤਰ ਰਾਤ ਨੂੰ ਲਾ ਲਾ।
ਫਿਰ ਸਾਡੀਆਂ ਜੜੀਆਂ ਬੂਟੀਆਂ ਨੇ ਨਹੀਂ ਕੰਮ ਕਰਨਾ। ਤੂੰ ਕੀ ਪਤਾ ਕਿੱਥੇ ਕਿੱਥੇ ਜਾਂਦਾ।
ਅੱਛਾ, ਇਹ ਤਾਂ ਗੱਲ ਹੈਗੀ ਹੈ ਬਾਬਾ। ਮੈਂ ਤਾਂ ਸਕੂਲ ਸਕਾਲ ਚ ਜਵਾਕਾਂ ਨਾਲ ਲੜਦਾ ਭਿੜਦਾ ਰਹਿਣਾ।
ਝੂਠੇ ਹੁੰਦੇ ਨਾ ਆਪਣੇ ਕੱਪੜੇ।
ਹਾਂ, ਸੌ ਥਾਂ ਗੰਦੇ ਫੱਲੇ ਹੱਥ ਲੱਗਦੇ ਆ ਕੱਪੜਿਆਂ ਨਾਲ।
ਇਹ ਫਿਰ ਮੂਤ ਮਾਤ ਕਰਕੇ ਆਈ, ਇਹ ਕਿਹੜਾ ਹੱਥ ਧੋਂਦੇ ਆ ਜੀ?
ਹਾਂ ਹਾਂ, ਅਸੀਂ ਵੀ ਹੱਥ ਧੋਨੇ ਆ ਭਾਈ।
ਨਾ ਅਸੀਂ ਧੋਗੇ ਮੈਂ ਕਹੀਏ। ਇਹ ਤਾਂ ਕਈ ਵਾਰੀ ਨਾਥ ਜੀ ਰੋਹੀ ਵਾਲੇ ਵੀ ਨਹੀਂ ਧੋਂਦਾ, ਉਹ ਵੀ ਡਲੀ ਕਸਾ ਲੂ, ਕਹਿੰਦਾ ਕੀਸੀ ਹੋ ਗਈ।
ਅੱਛਾ ਜੀ, ਚਲੋ ਮੁੰਡਿਆਂ ਦਾ ਚੱਲ ਜਾਂਦਾ ਹੈ।
ਹਾਂ, ਕਹਿੰਦਾ ਲੈ ਹੱਥ ਧੋਣ ਦੀ ਕੀ ਲੋੜ ਆ।
ਪੁਰਾਣੇ ਜ਼ਮਾਨੇ ਨੂੰ ਫੋਲੋ ਕਰਦੇ ਆ ਬਾਬਾ, ਬੁੜਿਆਂ ਵਾਲੇ ਨੂੰ।
ਹਾਂ, ਪੁਰਾਣੇ ਨੂੰ ਫਿਰ ਧੋਇਆ ਹੀ ਨਾ ਕਰ।
ਹਾਂ
ਐ ਮੁਸ਼ਕਲ ਆ ਘਰ, ਚੰਗੀ ਮੱਤ ਦਿੰਨਾ ਯਾਰ ਮੇਰੇ ਜਵਾਕ ਨੂੰ ਨਾਥ ਤੂੰ।
ਨਹੀਂ, ਇਹ ਫਿਰ ਆਪ ਹੀ ਇਹੇ ਜਿਹਾ ਸੁੱਡਲ।
ਇਹ ਜੇ ਤਾਂ ਹੁਣ ਚੱਲ ਹੈਗਾ ਜੇ ਜੇ ਹੈਗਾ, ਤੂੰ ਤਾਂ ਮੱਤ ਚੰਗੀ ਦੇ ਲਾ।
ਨਹੀਂ, ਮੈਂ ਤਾਂ ਕਹਿਣਾ ਡੱਬਾ ਪਾਣੀ ਦਾ ਪੇਰਿਆ ਕਰ ਬਈ, ਚੰਗੀ ਗੱਲ ਹੈ।
ਹਾਂ, ਬਿਨਾਂ ਨਹਾ ਲੈ ਭਾਈ, ਧੋ ਲੈ ਹੈ।
ਬਾਬਾ, ਕੋਈ ਜੜੀ ਬੂਟੀ ਵੀ ਦੇ ਦਿੰਦੇ ਹੋ ਤੁਸੀਂ?
ਉਹ ਬਾਬਾ ਇਹ ਬੋਲੀਏ ਨੇ ਇਹਨੂੰ ਘਰ ਦੀ ਪਈ ਆ।
ਹੈਂ, ਪਤਾ ਨਹੀਂ ਲੱਗਿਆ, ਪਤਾ ਨਹੀਂ।
ਹੋਰ ਯਾਰ
ਕੋਈ ਨਾ ਕੋਈ ਨਾ, ਇਹਨੂੰ ਕਿਹੜਾ ਸੁਣਦਾ, ਮਾਈ ਨੂੰ ਬਿਮਾਰ ਹੈ।
ਕੂਲਰ ਲਾਉਣਾ
ਓਏ ਇੱਧਰ ਪੈ ਜਾ ਗੁਰਮੁਖ, ਓਏ
ਨਾ ਨਾ, ਮੈਨੂੰ ਠੰਡ ਲੱਗਦੀ ਹੈ।
ਹੈ?
ਮੁੰਡਿਆ ਇੱਧਰ ਪੈ ਜਾ,
ਠੰਡ ਲੱਗਦੀ ਹੈ ਜੀ।
ਦੇ ਲਾ, ਲਾਉਣਾ ਤਾਂ ਲਾ ਦਿੰਦਾ। ਚੱਲ ਫਿਰ ਨਾ ਲਾਉਣਾ, ਚੱਲ ਕੋਈ ਨੀ।
ਨਾ ਨਾ, ਲੋੜ ਹੀ ਨਹੀਂ।
ਪੈ ਜਾ।
ਲੱਤਾਂ ਵੱਢ ਮਰ ਗਈਆਂ
ਉਹ ਪੈ ਜਾਂਦੇ, ਕਿਉਂ ਤੰਗ ਕਰੀ ਜਾਂਦਾ ਮਾਈ ਨੂੰ ਯਾਰ?
ਮੰਡ ਦੇ।
ਮਾਈ ਨੂੰ ਨਹੀਂ ਯਾਰ, ਲੱਤਾਂ ਮੰਨ
ਮਾਈ ਨੂੰ ਲੱਗਦਾ ਲੱਗਿਆ ਨਸ਼ੇ ਦਾ ਬੋਝੀ ਹੈ।
ਹੌਲੀ ਮੰਡ, ਥੋੜੀਆਂ ਦਰਦ ਹੁੰਦਾ ਹੈ।
ਗੇੜੇ ਦੇਈ ਜਾਂਦਾ।
ਹੌਲੀ ਲੈ, ਮੇਰਾ ਹੱਥ ਹੀ ਕਰੜਾ ਹੱਥ ਆ ਮੇਰਾ।
ਹਾਂ, ਚੱਲ ਕੋਈ ਨਹੀਂ, ਮਾੜਾ ਜਿਹਾ ਢੂਈ ਸਿੱਧੀ ਕਰ ਲਈਏ।
ਇਹਨੂੰ ਗੁਰੂ ਜੀ ਆਏ ਆ ਵੀ ਜੇ ਉੱਠੇ ਮੈਂ ਗੁੱਲਾ ਪਾਵਾਂ।
ਉਹ ਤੇਰਾ ਭਲਾ ਹੋ ਜਾ, ਗੱਲਾਂ ਨਾ ਕਰ, ਕੰਜਰ ਦਿਆ ਕੁੱਟ ਪਵਾਏਗਾ।
ਕਿਹੜਾ ਸੁਣਦਾ ਇਹਨਾਂ ਨੂੰ?
ਹੈਂ,
ਉਹਨੂੰ ਕਿਹੜਾ ਸੁਣਦਾ?
ਇਹ ਵੀ ਗੱਲ ਠੀਕ ਹੈ, ਬੌਲਾ ਤਾਂ ਹੋ ਰਿਹਾ।
ਮੱਥਾ ਮੱਛਰ ਤਾਂ ਹੀ ਲੜਦਾ।
ਮੱਛਰ ਵੀ ਲੜਦਾ ਬਈ ਗਿਆ।
ਅੱਛਾ,
ਬੱਸ ਆਈ ਜਾਂਦੀਆਂ, ਨੀਂਦ ਚੜ ਚੱਲੀ ਏ।
ਨੀਂਦ ਤਾਂ ਫਿਰ ਕੰਗਾਇਆ ਹੋਵੇਗਾ ਰਾਤਾਂ ਦਾ।
ਬਾਹਲੇ ਥੱਕੇ ਆ ਪਰ ਇੱਥੇ ਤੇਰੇ ਪਿੰਡ।
ਆ ਤੇਰਾ ਚਿਲ ਗੋਲ ਗਲਾਂ ਜਾਂ ਦੇਖਾਂਗੇ ਅੱਖਾਂ ਜੀ ਵਿੱਚ।
ਬਾਬਾ
ਨਾ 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 ਨਾ, ਇਹ ਨਸ਼ੇ ਨੂੰ ਹੱਥ ਨਹੀਂ ਲਾਉਂਦਾ ਬਾਹਰ ਤੇਰੇ।
ਹੋਰ ਅੱਖਾਂ ਜਿਹੀਆਂ ਵਿੱਚ ਨਾ ਕਬੂਤਰ ਵਾਂਗੂ।
ਇਹ ਨੀਂਦ ਆ ਰਹੀ ਹੈ ਫਿਰ ਕੀੜੇ।
ਬਾਕੀ ਬਾਬਾ ਕੋਲੇ ਕਿਹੜਾ ਗੱਡੀ ਆ, ਸਾਰਾ ਦਿਨ ਤੋਰੇ ਫੇਰੇ ਚ ਇਹਨਾਂ ਦੇ ਲੱਤਾਂ ਦੁਖਣ ਲੱਗ ਜਾਂਦੀਆਂ ਨੇ।
ਹਾਂ, ਤੋਰਾ ਫੇਰਾ ਵਾਲਾ ਸਾਡਾ।
ਹਾਂ, ਬਾਹਲਾ ਕਰ ਦਿਓ ਜੀ ਨਾ ਕਰੜੇ ਹੋ ਧੰਨ ਦੇ ਜਿਹੜੇ ਤੁਰੇ ਫਿਰਦੇ ਯਾਰ ਬਾਬਾ।
ਹਾਂ, ਫਿਰ ਬਸ ਕੀੜੇ ਢਿੱਡ ਪਿੱਛੇ ਹਰਕੀ
ਬਾਕੀ
ਆਹ ਪਾਇੰਦੇ ਓਏ।
ਫਿਰਦਾ ਹੈ।
ਬਾਬਾ ਪੱਦ ਕੀ ਆਇਆ ਨਾ, ਜਾਂ ਜਿਵੇਂ AK-47 ਚੱਲ ਦਿੰਦੇ ਰਾਫਲ, ਉਹਦੇ ਨਾਲ ਭੈੜਾ ਖੜਕਾ ਭੈਣ ਦੇਣੇ ਦਾ।
ਹਾਂ ਹਾਂ, ਫਿਰ ਇਹ ਤੂੰ ਲਾ ਲਾ ਹੁਣ, ਤੇਰੀ ਰੋਟੀ ਦੇ ਢਿੱਡ ਪਿੱਛੇ ਕੰਮ ਕਰਦਾ, ਬੁੰਡ ਬੋਲੀ ਜਾਂਦੀ ਹੈ।
ਖੜਕਾ ਵਜਾ ਦੇ ਕਰਦੀ ਹੈ।
ਹਾਂ, ਖੜਕਾ ਜਾਦੇ। ਹਾਂ,
ਬਾਹਰ ਭੀੜਾ ਹੋ ਗੁਰੂ ਜੀ।
ਚੱਲਦੇ ਆਏ ਨਾ ਤੇਰਾ ਭਰਾ ਲੱਗਦਾ ਇਹ
ਇਹਨੂੰ ਕਿਹੜਾ ਸੁਣਦਾ ਜੀ, ਬੋਲਾਗਾ
ਉਹਦਾ
ਮਾੜਾ ਉੱਚਾ ਸੁਣਦਾ ਹੈ।
ਬੋਲਾ ਉੱਚਾ ਸੁਣਦਾ ਜੀ।
ਬਾਬਾ ਜੇ ਭੁੱਕੀ ਪੱਕੀ ਚੰਗੀ ਆ ਜਾਂਦੀ ਹੈ ਨਾ, ਉਦੋਂ ਪੱਦ ਬੜਾ ਕਰੜਾ ਹੁੰਦਾ ਜਿੰਨੇ ਕਹੇ ਦੇ।
ਕੰਜਰ ਦਾ ਨਸ਼ਾ ਨਾ ਕਰਿਆ ਕਰ,
ਤੇ ਜਿੱਦੇ ਆ ਜੇ ਨਰਮ, ਫਿਰ ਤਾਂ ਭੈਣ ਦਾ ਲੰਨ ਪੁਲਕ ਨਹੀਂ ਨਿਕਲ ਜਾਂਦਾ, ਪਤਾ ਹੀ ਨਹੀਂ ਲੱਗਦਾ ਪੱਦ ਕਿਹੜੇ ਵੇਲੇ ਨਿਕਲ ਗਿਆ।
ਕੋਈ ਨਾ ਖਾਧਾ ਕਰ ਕੰਜਰ ਦਾ, ਜ਼ਿੰਦਗੀ ਨੂੰ ਰੋਗ ਲਾ ਕੇ ਬਹਿ ਜਾਏਗਾ।
ਦਵਾਈ ਦੇ ਜੀ ਬਾਬਾ ਇਹਨੂੰ ਕੋਈ ਚੰਗੀ
ਭਾਈ ਹਾਂ ਬਾਬਾ
ਨਸ਼ੇ ਛਡਾਉਣ ਵਾਲੀ
ਆ ਪੱਦਾਂ ਪੁੱਦਾਂ ਦੀ
ਦੇ ਦੇਗਾ ਨਸ਼ਾ ਛਡਾਉਣ ਵਾਲੀ ਆ ਸੱਚ।
ਹੈਗੀ ਆ, ਹੈਗੀ ਆ ਸਾਡੇ ਕੋਲ।
ਇਹ ਮੁੰਡਾ ਲੜਦਾ ਰਹਿੰਦਾ, ਕਹਿੰਦਾ ਨਸ਼ੇ ਵਾਲਾ ਕਰਦਾ ਤੂੰ।
ਪਾਨ ਪੱਤੀ ਤੇ ਸੰਦਲੀ ਰਲਾ ਕੇ ਇਹਨੂੰ ਭਾਖੜੇ ਦਾ ਪਾਣੀ ਪੀਆ ਕਰ ਨਰਨੇ ਕਾਲਜੇ।
ਪਕੜੇ ਦਾ ਨਿਰਨੇ ਕਾਲਜੇ ਦਾ ਬਾਬਾ, ਚਾਹ ਬਿਨਾਂ ਤਾਂ ਕੋਈ ਚੀਜ਼ ਚੰਗੀ ਨਹੀਂ ਲੱਗਦੀ ਭਰਾਵਾ।
ਹਾਂ ਚੱਲ ਫਿਰ ਤੈਨੂੰ ਦਵਾਈ ਚੂਰਨ ਦੇ ਦਿਆਂ ਕੁੱਟ ਕੇ ਤੈਨੂੰ
ਹਾਂ, ਚਾਹ ਨਾਲ ਤਾਂ ਲੈ ਲਿਆ ਕਰੂੰ, ਤੜਕੇ ਪਾਣੀ ਨਾਲ ਨਹੀਂ ਲਈਦਾ।
ਸਾਰੀਆਂ ਚੀਜ਼ਾਂ ਦਾ। ਚਵਨ ਪਲੱਸ ਖਾ ਲੇਗਾ, ਉਹ ਇੱਕ ਹੁੰਦੀ ਹੈ।
ਉਹ ਕੀ ਹੁੰਦਾ ਜੀ? ਅੱਛਾ, ਉਹ ਗੂੰਦ ਜੀ ਵਰਗੀ।
ਹਾਂ ਦਵਾਈ ਹੁੰਦੀ ਹੈ ਦੇਸੀ, ਉਹ ਦੇਵਾਂਗੇ ਤੈਨੂੰ।
ਅੱਛਾ, ਉਹ ਕੀ ਕੰਮ ਕਰੂ ਫਿਰ?
ਉਹ ਤੇਰਾ ਸਰੀਰ ਪਾਣੀ ਜਮਾ ਕਹਿਣੇ 'ਚ ਰੱਖਿਆ ਕਰੂ।
ਬੰਦ ਕਰ ਦੂ ਜੀ।
ਸਰੀਰ ਤਾਂ ਮੇਰਾ ਟਾਣੇ ਚ ਪਹਿਲੇ ਵਾਲਾ ਹੀ ਯਾਰ।
ਨਾ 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 ਨਾ, ਉਹ ਤਾਂ ਨਸ਼ੇ ਕਰਕੇ ਰਹਿੰਦਾ ਤੇਰਾ ਸਰੀਰ, ਨਸ਼ਾ ਛੱਡ ਦੇਗਾ।
ਅੱਛਾ,
ਘੋਰੀ ਹੋ ਰਹੀ ਕਰ ਕਰ ਨਸ਼ੇ
ਬਸ ਨਸ਼ੇ ਨੂੰ ਹੱਥ ਨਹੀਂ ਲਾਉਣਾ, ਤੇਰਾ ਮਨ ਹੀ ਨਹੀਂ ਕਰਨਾ।
ਫੇਰ ਤਾਂ ਤੂੰ ਬਚਾ ਹੀ ਦੇ ਮੈਂ ਯਾਰ, ਰੋਜ਼ ਲੜਦਾ ਰਹਿੰਦਾ।
ਪੈਕ ਤਾਂ ਨਹੀਂ ਲਾਉਂਦਾ
ਪੈਕ ਕਦੇ ਕਦੇ ਲਾਉਂਦਾ ਜੀ।
ਨਾ ਨਾ, ਦਾਰੂ ਨਹੀਂ ਪੀਂਦਾ ਜੀ, ਪਹਿਲਾਂ ਪੀਂਦਾ ਸੀ ਬਾਬਾ, ਹੁਣ ਨਹੀਂ ਪੀਂਦਾ ਮੈਂ।
ਹੈ? ਚਲੋ ਕੋਈ ਨਹੀਂ, ਐਂ ਕਰੀ, ਊਠਣੀ ਦਾ ਮੂਤ ਨਹੀਂ ਹੁੰਦਾ, ਉਹ ਮਾੜਾ ਜਿਹਾ ਪਿਆ ਦਿਆ ਕਰ ਇਹਨੂੰ ਗਲਾਸ ਗਲੂਸ
ਹਾਂ
ਹੈਂ,
ਏਦਾਂ ਪਿਆ ਕੇ
ਠੀਕ ਹੈ।
ਕੀ ਆਦਾ?
ਥਾਲ ਚ ਪਿਆ ਦਿਆ।
ਕੁਛ ਨਹੀਂ ਬਾਬਾ ਕਹਿੰਦਾ ਵਧੀਆ ਦਵਾਈ ਦੇ ਕੇ ਆਊਂ, ਕਹਿੰਦਾ ਸਾਰੇ ਨਸ਼ੇ ਛੱਡ ਦੂਗਾ।
ਅੱਛਾ, ਤੜਕੇ ਉੱਠਣ ਵੇਲੇ ਉਹ ਲੈਣੀ।
ਹਾਂ ਉੱਠਣ ਵੇਲੇ
ਹਾਂ ਜਮਾ ਨਸ਼ੇ ਨੂੰ ਤੇਰਾ ਮਨ ਹੀ ਨਹੀਂ ਕਰਨਾ।
ਅੱਛਾ ਜੀ।
ਮੈਂ ਤਾਂ ਕਹਿੰਦਾ ਬਾਬਾ ਆਪ ਹੀ ਮੂਤ ਕੀ ਪਿਆ ਦਿਆ ਕਰੂ ਕਿੱਥੇ ਉੱਠ।
ਨਹੀਂ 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 ਨਹੀਂ, ਕੰਜਰ ਦੇ ਤਾਂ ਪਾਪ ਲੱਗੂ, ਊਠਣੀ ਦਾ ਮੂਤ ਹੁੰਦਾ।
ਫਿਰ ਉਹ ਤਾਂ ਰਾਜਸਥਾਨ ਚੋਂ ਮਿਲੂਗਾ।
ਉਹ ਇੱਥੇ ਕਿਤੇ ਲੰਘਦਾ ਟੱਪਦਾ ਕੋਈ ਊਠ ਦੇਖ ਲਈ ਯਾਰ,
ਹੈ ਬਾਬਾ,
ਠੀਕ
ਨਹੀਂ ਤਾਂ ਘੋੜੀ ਦਾ ਪਿਆ ਦੀ ਇੱਕੋ ਹੀ ਗੱਲ ਹੈ।
ਹਾਂ
ਉਹ ਬਾਬਾ ਸਾਡਾ ਜਵਾਕ ਯਾਰ ਗੱਭਰੂ ਹੋ ਰਿਹਾ, ਇੱਕ ਤਾਂ ਤੂੰ ਕੋਈ ਵਿਆਹ ਵੂ ਇਹਦਾ ਕਰਵਾ ਦੇ ਯਾਰ, ਬਾਂਝਾ ਵਿਚੋਲਾ, ਤੂੰ ਤਾਂ ਤੁਰਿਆ ਫਿਰਦਾ ਰਹਿਣਾ।
ਹਾਂ ਵਿਚੋਲਾ ਬਣ ਜਾਂਗੇ ਵਾਹ, ਤੇਰੇ ਮੁੰਦਰੀ ਲੱਗੂ ਇੱਕ।
ਮੁੰਦਰੀ ਲੈ ਲਈ ਯਾਰ।
ਮੁੰਦਰ ਤਾਂ ਬਾਬਾ ਆਪਦੇ ਲਈ ਲਾ ਕੇ ਪਾ ਦੂੰ ਤੇਰੇ।
ਇਹ ਨਹੀਂ ਇਹ ਨਹੀਂ ਇਹ ਨਹੀਂ ਇਹ ਨਹੀਂ ਅੰਗੂਠੀ ਨਾ ਆਹ ਪੈ ਅੰਗੂਠੀ।
ਅੱਛਾ ਅੱਛਾ,
ਉਹ ਆਲਾ ਛਾਂ ਪਾਦਾ ਭਣੋਜਾ।
ਹਾਂ ਹੁੰਦੀ ਹੈ ਇਹ।
ਛਾਂਪ ਛਾਂਪ ਛਾਂਪ।
ਆਹੋ,
ਹਾਂ ਉਹਨੂੰ ਮੁੰਦਰੀ ਕਹਿੰਦੇ ਆ ਅਸੀਂ।
ਅੱਛਾ
ਹਾਂ ਚਲੋ ਕੋਈ ਨਹੀਂ, ਫਿਰ ਨਿਗਾਹ ਮਾਰ ਲਾਂਗੇ।
ਉਹ ਪਾ ਦਿਆਂਗੇ। ਨਿਗਾਹ ਮਾਰੀ ਯਾਰ, ਮੁੰਡਾ ਗੱਭਰੂ ਹੋ ਰਿਹਾ ਯਾਰ।
ਹਾਂ, ਪਿੰਡ ਕਿੰਨੀ ਕੁ ਦੂਰ ਹੋਵੇ?
ਹੁਣ ਤਾਂ ਗੱਭਰੂ ਆਪੇ ਹੀ ਆ, ਤੈਨੂੰ ਪਤਾ ਹੁਣ ਪਿਓ ਵਾਲਾ ਜੋੜਾ ਪੁੱਤ ਤੇ ਆਈ ਜਾਂਦਾ ਮੇਚ, ਫੇਰ ਤਾਂ ਗੱਭਰੂ ਹੋ ਜਾਂਦਾ ਨਾ ਜੱਟਾਂ ਦੇ ਜਦੋਂ ਆਉਣ ਲੱਗ ਜੇ ਜੋੜਾ।
ਨਾ ਠੀਕ ਹੀ ਗੱਲ, ਹੱਕ ਬਣਦਾ ਹੈ। ਹਾਂ ਹੋ ਜਾਂਦੇ ਆਉਂ ਜਮਾ ਸਹੀ ਗੱਲ ਏ ਤੇਰੀ। ਫਿਰ ਆਏ ਕਰ।
ਨੇੜੇ ਹੋਵੇ ਪਿੰਡ, ਬਾਹਲੀ ਦੂਰ ਨਾ ਭਰਾਵਾ, ਇਹ ਕਮਲੇ ਨੇ ਮੁੜੇ ਹੀ ਨਹੀਂ ਕਰਨਾ ਸਹੁਰਿਆਂ ਤੋਂ, ਹੈ ਨਾ ਓਏ
ਅੱਛਾ ਅੱਛਾ, ਨੇੜੇ ਨੇੜੇ ਭਾਲਦਾ ਹੈ, ਕੋਈ ਨਾ ਨੇੜੇ ਕਰਾ ਲੈ।
ਉਹ ਨੇੜੇ ਕਾਹਨੂੰ, ਦੋ ਚਾਰ ਪਿੰਡ ਅੱਗੇ ਟਪਾ ਕੇ ਕਰਾਈ।
ਨਾ ਨਾ ਨਾ, ਇੰਨਾ ਕੁ ਤਾਂ ਚੱਲ ਹੀ ਜਾਂਦਾ ਕੋਈ ਨਾ, ਕੋਈ 50 ਕਿਲੋਮੀਟਰ ਤੇ।
ਹੂੰ ਹਾਂ ਹਾਂ
ਹਾਂ
ਬਾਬਾ, ਇਹ ਨੇੜੇ ਵੇ ਨਾ ਜਰਕਦੇ ਨੇ ਤਾਂ ਸਹੁਰੇ ਤੋਂ ਮੁੜਿਆ ਹੁੰਦਾ ਨਹੀਂ, ਚਾਰ ਚਾਰ ਦਿਨ ਆਉਂਦੇ ਹੀ ਨਹੀਂ, ਜੇ ਦੂਰ ਹੁਣ ਬਹਾਨਾ ਬਣਾ ਲੈਂਦੇ ਆ।
ਇਹ ਵੀ ਹਾਂ ਆਪਦਾ ਫਾਇਦਾ ਹੋ ਜਾਂਦਾ ਹੈ।
ਹਾਂ, ਘਰੇ ਸਰਦਾ ਨਹੀਂ, ਕੱਲਾ ਜਵਾਕ ਆ ਯਾਰ।
ਕੋਈ ਨਾ ਨੇੜੇ ਭਾਲ ਲਾਂਗੇ, ਇਹ ਕਿਹੜੀ ਗੱਲ।
ਭਾਲੀ ਯਾਰ ਬਾਬਾ ਲਾਈ ਚੰਗਾ।
ਹਾਂ ਮਾਈ ਨੂੰ ਖੜੀ ਹੋ ਜਾਣ ਦੇ ਕਿਰਾ ਪੁੱਛਾਂਗੇ।
ਮਾਈ, ਹਾਂ ਮਾਈ ਨੂੰ ਤਾਂ ਦੇਖਾ ਖੜ ਜਾ ਬਾਬਾ।
ਹਾਂ ਮਾਈ ਠੀਕ ਹੈ ਉਂਝ? ਐਂ ਨਾ ਕਰ ਕੰਜਰ ਦਿਆ, ਨੰਗੀ ਤਾਂ ਨਹੀਂ ਪਈ?
ਉਹ ਨੰਗੀ ਨਹੀਂ ਹੈ, ਮੁੰਡਾ ਬੈਠਾ ਯਾਰ।
ਹੈਂ? ਉਹ ਗੱਲ ਕਰਦੇ ਆ, ਆਪਾਂ ਨੂੰ ਕੀ ਲੋੜ ਹੈ।
ਬਾਬਾ ਮੁੜਕਾ ਆ ਰਿਹਾ ਓਏ।
ਹਾਂ।
ਮੁੜਕਾ ਆ ਰਿਹਾ।
ਉਹ ਦਵਾਈ ਦਿੱਤੀ ਹੈਗੀ ਇਹਨੂੰ ਤਾਂ ਆ ਰਿਹਾ, ਗੋਲੀਆਂ ਦਿੱਤੀਆਂ
ਗੋਲੀ ਨਾਲ ਆ ਗਿਆ ਹਨਾ।
ਗੋਲੀ ਦਿੱਤੀ ਏ?
ਹਾਂ,
ਮੈਂ ਲੈ ਕੇ ਦਿੱਤੀ ਸੀ।
ਉਹ ਫਿਰ ਗਰਮਾਇਸ਼ ਕਰਦੀ ਹੈ।
ਹਾਂ, ਇਹ ਹੈ ਗੱਲ ਤੇਰੀ।
ਹਾਂ, ਇਹਨੂੰ ਠੰਡੀ ਚੀਜ਼ ਖਵਾਇਆ ਕਰੋ ਮਾਈ ਨੂੰ ਫਿਰ।
ਇਹਨੂੰ ਗੂੰਦ ਕਤੀਰਾ ਲਿਆ ਦਾਂਗੇ ਫਿਰ, ਗੂੰਦ ਕਤੀਰਾ।
ਨਹੀਂ, ਉਹ ਤਾਂ ਫਿਰ ਜਮੀ ਖਰਾਬ ਹੋ ਜੂ ਕੰਮ।
ਖਾਣਾ ਪੀਣਾ ਓਏ ਹੈਂ?
ਨਾ ਜੀ।
ਇਹ ਨਹੀਂ।
ਵੇਖ ਲੈ।
ਉਹ ਨਹੀਂ ਖਾਂਦੀ।
ਪਾਪੜਾਂ ਦੀ ਡੱਬੀ ਲਿਆਏ ਸੀ ਫਿਰ ਤਾਂ ਜਿਹੜਾ ਦੁੱਧ ਚ ਡੁਬੋ ਕੇ ਖਾ ਰਹੇ ਆ, ਪਲਾ ਤੱਤਾ ਕਰ ਦਿੰਦੇ ਆ।